ਨਹਿਰਾਂ 'ਤੇ ਰਹਿੰਦੇ ਹਾਂ, ਨਹਿਰਾਂ ਦੀ ਸਾਨੂੰ ਤਾਂ ਸੁਪਨੇ ਆਈ ਜਾਂਦੇ ਰਹਿੰਦੇ।
ਅੱਛਾ, ਸੁਪਨੇ ਆਉਂਦੇ ਆ।
ਹਾਂਜੀ, ਕਦੇ ਕਿਹੜੀ ਬੋਡੀ ਨੂੰ ਕੱਢੀ ਜਾਂਦੇ ਹਾਂ, ਕਈ ਵਾਰ ਤਾਂ ਜੀ ਸੁਪਨੇ 'ਚ ਐਂ ਲੱਗਦਾ ਵੀ ਬੋਡੀਆਂ ਹੀ ਲੱਭੀ ਜਾਂਦੇ ਹਾਂ ਜੀ ਅਸੀਂ ਨਹਿਰ ਦੇ ਵਿੱਚ, ਕਿਉਂਕਿ ਜੀ ਜਦੋਂ ਮਤਲਬ ਪਾਣੀ ਦੇ ਵਿੱਚ ਹੀ ਰਹਿਣਾ ਜੀ ਅਤੇ ਫਿਰ ਉਹ ਸੁਰਤੀ ਵੀ ਪਾਣੀ 'ਚ ਹੀ ਰਹਿੰਦੀ ਆ ਜੀ।
ਹੂੰ। ਨਹਿਰ ਦੇ ਵਿੱਚੋਂ ਤੁਸੀਂ ਕਿੰਨੀਆਂ ਹੀ ਲਾਸ਼ਾਂ ਕੱਢ ਚੁੱਕੇ ਹੋ, ਕਦੇ ਡਰ ਨਹੀਂ ਲੱਗਿਆ? ਲੋ ਬਹੁਤ ਸਾਰੇ ਲੋਕ ਵਿਚਾਰ ਕਰਦੇ ਆ ਵੀ ਮਰਿਆ ਹੋਇਆ ਬੰਦਾ ਚੱਕ ਕੇ ਮੋਢਿਆਂ ਤੇ ਲਿਆਂਦਾ ਹਨਾ ਤੂੰ, ਤੇ ਤੈਨੂੰ ਕੁਛ ਚਿੰਬੜ ਜੂ, ਕਦੇ ਮਨ 'ਚ ਖਿਆਲ ਨਹੀਂ ਆਇਆ?
ਅਸੀਂ ਉਹਨਾਂ ਦੇ ਪਰਿਵਾਰਾਂ ਨੂੰ ਜੀ ਇਹੋ ਜਿਹੀਆਂ ਡੈੱਡ ਬੋਡੀਆਂ ਵੀ ਕੱਢ ਕੇ ਦਿੱਤੀਆਂ ਵੀ ਉਹਨਾਂ ਦੇ ਖੁਦ ਦੇ ਪਰਿਵਾਰ ਵਾਲੇ ਨਹੀਂ ਹੱਥ ਲਾਉਂਦੇ ਜੀ।
ਹਾਂ।
ਕਈ ਵਾਰੀ ਸਾਨੂੰ ਜੀ ਰੋਟੀ ਨਹੀਂ ਨਸੀਬ ਹੁੰਦੀ, ਫਿਰ ਜਦੋਂ ਨਾਰੀਅਲ ਆਉਂਦਾ ਅਸੀਂ ਕੱਢ ਕੇ ਭੰਨ ਲਈਦੇ ਆ ਜੀ, ਖਾ ਲੈਂਦੇ। ਭੁੱਖ ਤਾਂ ਜੀ ਹੁਣ ਲੱਗਦੀ ਹਰ ਇੱਕ ਬੰਦੇ ਨੂੰ ਹੈ ਨਾ, ਬੰਦੇ ਦੀ ਜ਼ਿੰਦਗੀ 'ਚ ਦੁੱਖ ਜੀ ਆਉਂਦੀ ਆ ਤੁਹਾਨੂੰ ਪਤਾ। ਅਤੇ ਇੱਦਾਂ ਹੀ ਜਦੋਂ ਆਪਣੀ ਜ਼ਿੰਦਗੀ 'ਚ ਮੇਰੀ 'ਚ ਇਹ ਕੁਛ ਆਇਆ ਅਤੇ ਮੈਂ ਮਰਨ ਦੀ ਕੋਸ਼ਿਸ਼ ਕਰੀ, ਚਲੋ ਆਪਾਂ ਜੀ ਬਚ ਗਏ।
ਹੂੰ।
ਇਹ ਤੋਂ ਬਾਅਦ ਤਾਂ ਜੀ ਮੈਂ ਆਪਾਂ ਬਹੁਤ ਹੁਣ ਵੀ ਸੇਵਾ ਕਰਦੇ ਹਾਂ ਜੀ ਅਤੇ ਆਪਾਂ ਸੇਵਾ ਹੀ ਕਰਦੇ ਰਵਾਂਗੇ ਜੀ।
ਪਿੰਡ ਦੇ ਮੁੰਡੇ ਰਲ ਕੇ ਇਕੱਠੇ ਜਾਂਦੇ ਹੋ ਹਨਾ ਕਈ ਵਾਰੀ ਲਾਸ਼ ਕੱਢਣ, ਜਾਂ ਕਿਤੇ ਨਾ ਕਿਤੇ ਤੁਸੀਂ ਇਕੱਲੇ ਵੀ ਜਾਂਦੇ ਹੋ ਹਨਾ, ਤਾਂ ਤੁਹਾਡੇ ਕੋਲੇ ਫਿਰ ਕੀ ਕੀ ਸਮਾਨ ਆ ਜਿਹਦੇ ਕਰਕੇ ਵੀ ਆਪਦੀ ਬਚਤ ਵੀ ਜ਼ਰੂਰੀ ਆ, ਜਿਵੇਂ ਆਕਸੀਜਨ ਸਿਲੰਡਰ ਹੁੰਦਾ, ਸਾਰੀ ਕਿੱਟ ਹੁੰਦੀ ਆ, ਉਹ ਹੈਗੀ ਆ ਤੁਹਾਡੇ ਕੋਲੇ?
ਵੇਖੋ ਜੀ, ਮੈਨੂੰ ਆਪ ਨੂੰ ਮਤਲਬ ਅਫਸੋਸ ਜਿਹਾ ਹੁੰਦਾ ਵੀ ਵਾਰੀ ਵਾਰੀ ਵੀਡੀਓ ਪਾਉਣੀ।
ਤੁਸੀਂ ਜਦੋਂ ਘਰੋਂ ਜਾਂਦੇ ਹੋ ਫਿਰ ਹਨਾ, ਨਹਿਰ ਨਾਲ ਮੱਥਾ ਲਾਉਣਾ, ਜ਼ਿੰਦਗੀ ਤਾਂ ਆਪਦੀ ਵੀ ਦਾਅ 'ਤੇ ਲੱਗਦੀ ਹੁੰਦੀ ਆ, ਨਹਿਰ 'ਚ ਪਤਾ ਨਹੀਂ ਕੀ ਕੁਛ ਹੁੰਦਾ ਹਨਾ, ਤਾਂ ਡਰ ਨਹੀਂ ਲੱਗਦਾ ਯਾਰ ਵੀ ਘਰ ਛੱਡ ਕੇ ਜਦੋਂ ਜਾਂਦੇ ਹੋ ਪਤਾ ਨਹੀਂ ਕਿੱਥੇ ਜਾਣਾ ਕਿੱਥੇ ਆਉਣਾ ਹਨਾ, ਦੂਰ ਦੂਰ ਤੱਕ ਜਾਣਾ ਪੈਂਦਾ?
ਜਦੋਂ ਅਸੀਂ ਥੱਲੇ ਚਲੇ ਗਏ, ਬਾਈ ਚਾਂਸ ਕਿਸੇ ਚੀਜ਼ 'ਚ ਫਸ ਗਏ, ਜੇ ਤਾਂ ਦੋ ਮਿੰਟ ਤੱਕ ਉੱਪਰ ਆ ਗਏ ਠੀਕ ਆ, ਅਤੇ ਨਹੀਂ ਤਾਂ ਜੀ ਖਤਮ ਹੀ ਆ ਖੇਡਾ। ਮਤਲਬ ਕਿ ਉਹ ਵੀ ਦੋ ਮਿੰਟ ਅਸੀਂ ਰਹਿ ਸਕਦੇ ਹਾਂ ਜੀ ਜਿਉਂਦਾ, ਕਿਉਂਕਿ ਅਸੀਂ ਹਾਂ ਬੰਦਾ ਨਹੀਂ, ਉਹਦੀ ਤਾਂ ਜੀ ਦਸ ਤੋਂ ਪੰਦਰਾਂ ਸਕਿੰਟ ਤੱਕ ਮੌਤ ਹੋ ਜਾਂਦੀ ਪਹਿਲਾਂ ਹੀ। ਕਈਆਂ ਨੂੰ ਤਾਂ ਜੀ ਅਟੈਕ ਆ ਜਾਂਦਾ, ਪਹਿਲਾਂ ਹੀ ਹੋ ਜਾਂਦੀ ਮੌਤ ਜੀ।
ਆਪਣੀ ਜਿਹੜੀ ਜ਼ਿੰਦਗੀ ਆ ਫਿਰ ਇਹ ਵੀ ਚੱਲਣੀ ਬਹੁਤ ਜ਼ਰੂਰੀ ਆ ਹਨਾ, ਫਿਰ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ? ਕੀ ਉਹ ਘਰ ਦਾ ਗੁਜ਼ਾਰਾ ਨਹਿਰ ਸਿਰ 'ਤੇ ਚੱਲਦਾ ਜਾਂ ਕੁਛ ਹੋਰ ਨਾਲ ਨਾਲ ਕੰਮ ਕੀਤਾ ਹੋਇਆ ਫਿਰ?
ਸਾਡੇ ਤਾਂ ਮੁੱਲ ਦਾ ਆਟਾ ਵਾ ਵੀਰੇ, ਮਸਾਂ ਹੀ ਗੁਜ਼ਾਰਾ ਕਰਦੇ ਆ ਵੀਰੇ। ਇਹ ਤਾਂ ਇੱਕ ਪੈਸੇ ਵੀ ਨਹੀਂ ਲੈਂਦੇ ਕਿਸੇ ਕੋਲੋਂ।
ਪਰਿਵਾਰਾਂ ਦੇ ਨਾਲ ਬਹੁਤ ਜ਼ਿਆਦਾ ਦੁੱਖ ਦੇਖ ਲਏ ਅਤੇ ਆਪਦਾ ਦੁੱਖ ਇੰਨਾ ਦੁੱਖ ਨਹੀਂ ਲੱਗਦਾ ਜੀ। ਦਸ ਗਿਆਰਾਂ ਜਣੇ ਮੇਰੇ ਨਾਲ ਮੁੰਡੇ ਹੁੰਦੇ, ਉਦੋਂ ਅਸੀਂ ਜੀ ਪੈਸੇ ਲੈਂਦੇ।
ਹੂੰ।
ਜਦੋਂ ਮੈਂ ਕਿਤੇ ਵੀ ਇਕੱਲਾ ਜਾਂਦਾ, ਉਦੋਂ ਮੈਂ ਕਿਸੇ ਤੋਂ ਕੋਈ ਪੈਸਾ ਨਹੀਂ ਲੈਂਦਾ ਜੀ।
ਹੂੰ। ਅੱਛਾ।
ਬਿਲਕੁਲ ਹਾਂਜੀ, ਜਿੰਨੇ ਦਿਨ ਮਰਜ਼ੀ ਲੱਗਣ ਜੀ। ਹਰੀਕੇ ਪੱਤਣ ਤੋਂ ਨਹਿਰਾਂ ਆਉਂਦੀਆਂ, ਬਿਲਕੁਲ ਪਾਣੀ ਗੰਦਾ ਜੀ।
ਹਾਂ।
ਰਾਜਸਥਾਨ ਜਾ ਕੇ ਅਸੀਂ ਉਹੀ ਪਾਣੀ ਪੀਂਦੇ ਹਾਂ।
ਹੂੰ।
ਜਦੋਂ ਅਸੀਂ ਜਾ ਕੇ ਉੱਥੇ ਬੋਡੀਆਂ ਸਰਚ ਕਰਦੇ ਹਾਂ। ਮੈਂ ਜੀ ਕਦੇ ਆਪ ਮਤਲਬ ਕਦੇ ਇੱਦਾਂ ਘੁੰਮਣ ਫਿਰਨ ਨਹੀਂ ਗਿਆ ਅਤੇ ਇੰਨੀ ਕੁ ਦੂਰ ਤੱਕ ਜਾਇਆ ਜੀ, ਸ ਮੈਂ ਖੁਦ ਕਦੇ ਵੀ ਨਹੀਂ ਸੋਚਿਆ ਸੀਗਾ ਵੀ ਇੰਨੀ ਦੂਰ ਤੱਕ ਜਾਵਾਂਗੇ ਜੀ।
ਹਾਂ। ਕਿੰਨੇ ਸਾਲ ਹੋ ਗਏ ਬਾਈ ਤੁਹਾਨੂੰ ਗੋਤਾਖੋਰੀ ਕਰਦਿਆਂ ਨੂੰ?
ਉਹ ਵੀ ਅੱਠ ਨੌ ਸਾਲ ਹੋ ਗਏ ਜੀ।
ਅੱਛਾ।
ਹਾਂਜੀ, ਅਤੇ ਕਈ ਆਪਾਂ ਜੀ ਲਵਾਰਸ ਡੈੱਡ ਬੋਡੀਆਂ ਦਾ ਵੀ ਸੰਸਕਾਰ ਕਰਾਇਆ ਅਤੇ ਕਈ ਜਾਨਾਂ ਵੀ ਬਚਾਈਆਂ ਵਾ ਅਤੇ ਕਈ ਬੋਡੀਆਂ ਆਪਾਂ ਕੱਢ ਚੁੱਕੇ ਹਾਂ ਜੀ ਨਹਿਰਾਂ ਦੇ ਵਿੱਚੋਂ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਪਾਣੀ ਜਿੱਥੇ ਸਾਨੂੰ ਜ਼ਿੰਦਗੀ ਦਿੰਦਾ, ਪਾਣੀ ਕਈ ਵਾਰੀ ਉੱਥੇ ਜ਼ਿੰਦਗੀ ਖੋਹ ਵੀ ਲੈਂਦਾ। ਅਸੀਂ ਦੇਖਦੇ ਹਾਂ ਪਾਣੀ ਦੇ ਕਰਕੇ ਬਹੁਤ ਸਾਰੇ ਹਾਦਸੇ, ਪਰ ਉਹ ਹਾਦਸੇ ਆ ਜਦੋਂ ਆਪਾਂ ਆਪਣੀਆਂ ਅੱਖਾਂ ਸਾਹਮਣੇ ਆਉਂਦੇ ਆ, ਉਹਨਾਂ ਹਾਦਸਿਆਂ ਦੇ ਵਿੱਚ ਕੁਝ ਲੋਕ ਬਚ ਜਾਂਦੇ ਆ, ਕੁਝ ਜ਼ਿੰਦਗੀ ਗਵਾ ਜਾਂਦੇ ਆ। ਜਿੱਥੇ ਆਪਾਂ ਦੇਖਦੇ ਹਾਂ ਸਾਡੇ ਲਈ ਨਹਿਰਾਂ ਇੱਕ ਵਰਦਾਨ ਹੈਗੀਆਂ ਨੇ, ਉੱਥੇ ਬਹੁਤ ਸਾਰੇ ਲੋਕ ਨਹਿਰਾਂ ਦੇ ਵਿੱਚ ਡਿੱਗ ਕੇ ਮਰਦੇ ਨੇ। ਨਹਿਰਾਂ ਦੇ ਵਿੱਚ ਡਿੱਗਣ ਦੇ ਹਾਦਸੇ ਤੁਸੀਂ ਅਕਸਰ ਹੀ ਸੁਣਦੇ ਹੋ। ਤਾਂ ਅੱਜ ਨਹਿਰ ਨਾਲ ਜੁੜੀ ਹੋਈ ਇੱਕ ਜ਼ਿੰਦਗੀ ਦੀ ਕਹਾਣੀ ਤੁਹਾਡੇ ਅੱਗੇ ਲੈ ਕੇ ਆਏ ਹਾਂ। ਜਿਵੇਂ ਨਹਿਰਾਂ ਦਾ ਖੌਫ ਆ ਸਾਡੇ ਮਨਾਂ ਦੇ ਵਿੱਚ, ਤਾਂ ਉਸ ਇਨਸਾਨ ਦੇ ਮਨ ਦੇ ਵਿੱਚ ਨਹਿਰ ਦਾ ਖੌਫ ਨਹੀਂ, ਉਹਦੀ ਨਹਿਰ ਦੇ ਨਾਲ ਦੋਸਤੀ ਆ। ਇੱਕ ਨਹਿਰ ਨਹੀਂ, ਦੋ ਨਹਿਰ ਨਹੀਂ, ਪੰਜਾਬ ਦੀਆਂ, ਪੰਜਾਬ ਤੋਂ ਬਾਹਰਲੀਆਂ ਕਿੰਨੀਆਂ ਹੀ ਨਹਿਰਾਂ ਦੇ ਵਿੱਚੋਂ ਉਹ ਜ਼ਿੰਦਗੀਆਂ ਬਚਾ ਚੁੱਕਿਆ। ਉਹ ਵੀਰ ਦਾ ਨਾਮ ਆ ਬੰਟੀ, ਜਿਹੜਾ ਕਿ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਡੱਲਾ ਦਾ ਰਹਿਣ ਵਾਲਾ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਬੰਟੀ ਵੀਰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ੍ਰੀ ਅਕਾਲ ਬਈ ਸਾਰੇ ਭੈਣ ਭਰਾਵਾਂ ਨੂੰ ਪਹਿਲਾਂ ਤਾਂ ਪਿਆਰ ਭਰੀ, ਅਤੇ ਪਰਮਾਤਮਾ ਕਰੇ ਜੀ ਸਾਡੇ ਤਾਈਂ, ਮੈਂ ਕਹਿੰਦਾ ਜੀ ਕਿਸੇ ਨੂੰ ਵੀ ਲੋੜ ਨਾ ਪਾਵੇ।
ਹੂੰ ਜੀ। ਅੱਛਾ ਬੰਟੀ ਵੀਰੇ, ਜਿਵੇਂ ਹਨਾ ਇਹ ਨਹਿਰ ਦੇ ਵਿੱਚ ਬਹੁਤ ਸਾਰੇ ਲੋਕ ਤੈਰਨਾ ਜਾਣਦੇ ਆ ਹਨਾ, ਪਰ ਤੁਸੀਂ ਇਹ ਕਿਵੇਂ ਚੁਣਿਆ ਕਿ ਨਹਿਰ ਦੇ ਵਿੱਚ ਇਕੱਲਾ ਤੈਰਨਾ ਹੀ ਨਹੀਂ, ਮੈਂ ਨਹਿਰਾਂ ਦੇ ਵਿੱਚੋਂ ਉਹਨਾਂ ਲੋਕਾਂ ਨੂੰ ਵੀ ਕੱਢ ਕੇ ਲਿਆਉਣਾ ਵੀ ਜਿਹੜੇ ਜ਼ਿੰਦਗੀ ਗਵਾ ਜਾਂਦੇ ਆ ਜਾਂ ਮਰਨ ਦੀ ਕੋਸ਼ਿਸ਼ ਕਰਦੇ ਆ? ਕਦੋਂ ਸ਼ੁਰੂ ਹੁੰਦੀ ਹੈ ਗੱਲ?
ਇਹ ਨਾ ਜੀ ਆਪਣੇ ਪਹਿਲਾਂ ਤਾਂ ਜੀ ਮੈਂ ਮੇਰੇ ਪਿੰਡ ਦੇ ਜਸਪਾਲ ਸਿੰਘ ਕਹਿੰਦੇ ਵੈਸੇ ਉਹਨਾਂ ਨੂੰ ਸੋਹਣੀ ਮੀਆਂ ਵੀ ਕਹਿ ਦਿੰਦੇ ਆ।
ਹੂੰ ਹੂੰ
ਉਹ ਨਾ ਜੀ ਇੱਦਾਂ ਨਹਿਰਾਂ ਦੇ ਵਿੱਚੋਂ ਜਦੋਂ ਪਿੰਡ ਦਾ ਕੋਈ ਵੀ ਹਾਦਸਾ ਹੋ ਜਾਂਦਾ ਸੀ ਜਾਂ ਕੋਈ ਸਾਈਡ ਕਰ ਲੈਂਦਾ ਸੀ ਜਾਂ ਕਿਸੇ ਨਾਲ ਅਚਾਨਕ ਕਿਸੇ ਦੀ ਗੱਡੀ ਡਿੱਗ ਪੈਂਦੀ ਸੀ।
ਹੂੰ ਹਾਂ
ਸਾਡੇ ਨਾ ਜੀ ਇਹ ਨਹਿਰ 'ਤੇ ਪਹਿਲਾਂ ਜਾਲੀਆਂ ਲਾਈਆਂ ਨਹੀਂ ਸੀ, ਹੁਣ ਐਨ ਆਰ ਆਈ ਵੀਰਾਂ ਨੇ ਬਹੁਤ ਵਧੀਆ ਪ੍ਰਬੰਧ ਕੀਤੇ ਅਤੇ ਕਈ ਸਾਲਾਂ ਤੋਂ ਜਾਣੀ ਹੁਣ ਇੱਥੇ ਵਧੀਆ ਵੀ ਕਿਸੇ ਨੇ ਹਾਦਸਾ ਵੀ ਕੋਈ ਡਿੱਗਦਾ ਵੀ ਨਹੀਂ ਗਾ ਜੀ।
ਹਾਂ ਹੂੰ ਹੂੰ ਹੂੰ
ਅਤੇ ਪਹਿਲਾਂ ਉਹਨਾਂ ਨੂੰ ਮੈਂ ਜੀ ਦੇਖਦਾ ਹੁੰਦਾ ਸੀਗਾ ਅਤੇ ਅਸੀਂ ਪੰਜ ਭਰਾ ਜੀ, ਅਤੇ ਮੇਰਾ ਜਿਹੜਾ ਵੱਡਾ ਭਰਾ ਜੀ ਜੱਸਾ ਸਿੰਘ ਉਹਦਾ ਨਾਂ।
ਹਾਂ ਹੂੰ
ਜਿੱਦਾਂ ਹੁਣ ਜੀ ਛੋਟੇ ਹੁੰਦੇ ਸੀਗੇ, ਕੋਈ ਚੰਗਾ ਮਾੜਾ ਕੰਮ ਜੀ ਕਰਨਾ ਜਾਂ ਪੁੱਠੇ ਸਿੱਧੇ ਕੰਮ ਕਰਦੇ ਹੁੰਦੇ ਸੀ ਕੋਈ, ਅਤੇ ਉਹਨੇ ਭਰਾ ਨੇ ਜੀ ਮੈਨੂੰ ਸਮਝਾਉਣਾ ਵੀ ਵੀ ਉਹਦਾ ਉਹਦਾ ਉਹਨੂੰ ਜਾਣੀ ਉਹ ਡੈੱਡ ਬੋਡੀਆਂ ਕੱਢਦਾ ਸੀ ਅਤੇ ਉਹਨੂੰ ਸਾਰੇ ਪਿੰਡ ਵਧੀਆ ਕਹਿੰਦੇ।
ਹੂੰ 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 ਹੂੰ
ਹੁਣ ਵੀ ਮੁੰਡਾ ਜੀ ਵਧੀਆ ਜਾਣੀ ਹਰ ਇੱਕ ਦੀ ਹੈਲਪ ਕਰਦਾ।
ਹੂੰ
ਅਤੇ ਫਿਰ ਮੈਂ ਜੀ ਹੌਲੀ ਹੌਲੀ ਜਾਣੀ ਉਹਨੂੰ ਦੇਖਦਾ ਗਿਆ ਅਤੇ ਉਹਨੇ ਡੈੱਡ ਬੋਡੀਆਂ ਕੱਢਣੀਆਂ, ਚਲੋ ਜੀ, ਅਤੇ ਵਧੀਆ ਉਹਦਾ ਸਾਰਿਆਂ ਨੇ ਸਸਕ ਸਤਿਕਾਰ ਕਰਨਾ ਜਾਂ ਉਹਨੂੰ ਸਨਮਾਨ ਹੋਣਾ, ਅਤੇ ਫਿਰ ਉਹਨੂੰ ਦੇਖ ਕੇ ਜੀ ਸੋਹਣੀ ਮੀਆਂ ਨੂੰ ਮੈਂ ਇਹੀ ਕੰਮ ਮੈਂ ਵੀ ਕਰਨ ਲੱਗ ਗਿਆ।
ਹੂੰ ਹਾਂ।
ਅਤੇ
ਅੱਛਾ, ਉਹਨੂੰ ਦੇਖ ਕੇ ਤੁਹਾਨੂੰ ਚੰਗਾ ਲੱਗਿਆ ਯਾਰ ਵੀ ਵਧੀਆ ਕੰਮ ਕਰਦਾ ਬੰਦਾ ਨਾ।
ਉਹ ਜੀ ਵਜ੍ਹਾ ਉਹ 'ਚ ਪਹਿਲਾਂ ਜੀ ਮੈਨੂੰ ਵੀ ਨਹੀਂ ਤੈਰਨਾ ਆਉਂਦਾ ਸੀ, ਮੈਂ ਖੁਦ ਇਸੇ ਨਹਿਰ 'ਚ ਹੀ ਡੁੱਬ ਗਿਆ ਸੀਗਾ ਅਤੇ ਮੇਰਾ ਭਰਾ ਅੱਜ ਇੰਗਲੈਂਡ ਬੈਠਾ ਜੀ ਜਸਵੀਰ ਸਿੰਘ, ਅਤੇ ਉਹਨੇ ਮੈਨੂੰ ਬਾਹਰ ਕੱਢਿਆ ਸੀ ਨਹਿਰ ਦੇ ਵਿੱਚੋਂ।
ਅੱਛਾ। ਹਾਂ ਹਾਂ।
ਉਦੋਂ ਛੋਟੇ ਹੁੰਦੇ ਸੀਗੇ ਅਤੇ ਅਸੀਂ ਮੱਝਾਂ ਲੈ ਕੇ ਆਉਂਦੇ ਹੁੰਦੇ ਸੀ ਨਹਿਰ ਦੇ ਉੱਪਰ, ਅਤੇ ਨਾਰੀਅਲ ਨਹੀਂ ਜਿਹੜੇ ਹੁੰਦੇ ਜੀ, ਆਪਾਂ ਕਈ ਵਾਰੀ ਅਸੀਂ ਭੁੱਖੇ ਰਹਿੰਦੇ ਉਹੀ ਖਾ ਲੈਂਦੇ ਨਹਿਰਾਂ 'ਤੇ ਜਾਂਦੇ ਹਾਂ ਜਦੋਂ ਕਈ ਕਈ ਦਿਨ।
ਹਾਂ ਹਾਂ ਹਾਂ। ਅੱਛਾ।
ਫਿਰ ਜਿੱਦਾਂ ਜੀ ਪਰਿਵਾਰ ਮਤਲਬ ਜਿੱਦਾਂ ਦਾ ਹੁਣ ਅਗਲਾ ਜੀ ਦੁੱਖ ਦੇ ਵਿੱਚ ਹੁੰਦਾ, ਕਈ ਵਾਰੀ ਸਾਨੂੰ ਜੀ ਰੋਟੀ ਨਹੀਂ ਨਸੀਬ ਹੁੰਦੀ, ਫਿਰ ਜਦੋਂ ਨਾਰੀਅਲ ਆਉਂਦਾ ਅਸੀਂ ਕੱਢ ਕੇ ਭੰਨ ਲੈਂਦੇ ਹਾਂ ਜੀ, ਖਾ ਲੈਂਦੇ।
ਹਾਂ ਜੀ। ਹੂੰ।
ਭੁੱਖ ਤਾਂ ਜੀ ਹੁਣ ਲੱਗਦੀ ਹਰ ਇੱਕ ਬੰਦੇ ਨੂੰ ਹੈ ਨਾ।
ਬਿਲਕੁਲ।
ਅਤੇ ਮੇਰਾ ਤੁਸੀਂ ਆਪ ਦਾ ਚਿਹਰਾ ਦੇਖ ਲਓ ਜੀ, ਹੁਣ ਮੈਨੂੰ ਮਤਲਬ ਸ਼ੀਸ਼ੇ 'ਚ ਇੱਕ ਦਿਨ ਵੇਖਿਆ ਵੀ ਬਹੁਤ ਜ਼ਿਆਦਾ ਫਰਕ ਪਿਆ ਆ ਅਤੇ ਵਜਨ ਮੇਰਾ ਛੇ ਤੋਂ ਸੱਤ ਕਿੱਲੋ ਵਜਨ ਘੱਟ ਗਿਆ ਜੀ।
ਅੱਛਾ।
ਇੰਨੇ ਪਰਿਵਾਰਾਂ ਦੇ ਨਾਲ ਬਹੁਤ ਜ਼ਿਆਦਾ ਦੁੱਖ ਦੇਖ ਲਏ ਅਤੇ ਆਪਦਾ ਦੁੱਖ ਇੰਨਾ ਦੁੱਖ ਨਹੀਂ ਲੱਗਦਾ ਜੀ।
ਹਾਂ, ਅੱਛਾ, ਫਿਰ ਜਦੋਂ ਬੰਟੀ ਵੀਰੇ ਤੁਸੀਂ ਜਾਂਦੇ ਹੋ ਹਨਾ ਕਿਤੇ ਦੂਰ ਨੇੜੇ, ਉਦੋਂ ਫਿਰ ਕਿਹੋ ਜਿਹੀਆਂ ਜ਼ਿੰਦਗੀਆਂ ਹੁੰਦੀਆਂ, ਲੋਕ ਕਿੰਨੇ ਕੁ ਦੁਖੀ ਦੇਖਦੇ ਹੋ ਵੀ ਜਿਨ੍ਹਾਂ ਦਾ ਪਰਿਵਾਰ ਦਾ ਕੋਈ ਮੈਂਬਰ ਡੁੱਬ ਗਿਆ, ਜਿਨ੍ਹਾਂ ਨਾਲ ਕੋਈ ਹਾਦਸਾ ਹੋ ਗਿਆ ਹਨਾ?
ਪਰਿਵਾਰ ਤਾਂ ਜੀ ਦੁੱਖ ਤਾਂ ਬਹੁਤ ਜ਼ਿਆਦਾ, ਉਹ ਕਹਿੰਦੇ ਆ ਵਿਚਾਰੇ, ਕਹਿੰਦੇ ਸਾਨੂੰ ਜੀ ਬੋਡੀ ਬੋਡੀ ਹੋਈ ਮਿਲ ਜਾਵੇ ਜੀ। ਹੁਣ ਸ੍ਰੀ ਅੰਮ੍ਰਿਤਸਰ ਅਨੰਦਪੁਰ ਸਾਹਿਬ ਜੀ ਮੁੰਡੇ ਗਏ ਸੀ ਮੱਥਾ ਟੇਕਣ, ਅਤੇ ਉੱਥੇ ਜੀ ਜਦੋਂ ਉਹ ਮਤਲਬ ਨਹਾਉਣ ਲੱਗ ਗਏ, ਉੱਥੇ ਇੱਕ ਗਾਲਬ ਕਲਾਂ ਦਾ ਮੁੰਡਾ ਸੀਗਾ, ਇੱਕ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਜੀ, ਉਹ ਨਹਾਉਂਦੇ ਦੋ ਮੁੰਡੇ ਡੁੱਬ ਗਏ ਜੀ।
ਹਾਂ। ਹੂੰ। ਹਾਂ। ਹੂੰ। ਹੂੰ।
ਅਤੇ ਜਿਹੜਾ ਗਾਲਬ ਦੇ ਨਾਲ ਗਾਲਬ ਦਾ ਮੁੰਡਾ ਸੀ ਉਹ ਜੀ ਨੌਆਂ ਦਿਨਾਂ ਬਾਅਦ ਮਿਲਿਆ, ਅਤੇ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਮੁੰਡਾ ਸੀਗਾ ਜਿਹੜਾ ਜੀ, ਅਤੇ ਉਹ ਜੀ ਬਾਰ੍ਹਾਂ ਦਿਨਾਂ ਬਾਅਦ ਮਿਲਿਆ।
ਓਹੋ। ਹੂੰ।
ਉਹਦੀ ਸ੍ਰੀ ਅੰਮ੍ਰਿਤਸਰ ਸਾਹਿਬ ਵਾਲੇ ਮੁੰਡੇ ਦੀ ਮਾਂ ਨੇ ਜੀ ਫੋਨ ਲਾ ਕੇ ਮੈਨੂੰ ਕਿਹਾ, ਕਹਿੰਦੇ ਜੀ, ਉਹ ਕਹਿੰਦੀ ਵੀ ਮੇਰਾ ਪੁੱਤ ਮੇਰਾ ਮਰਿਆ ਹੀ ਝੋਲੀ ਮੇਰੀ ਪਾ ਦੇ।
ਹੂੰ। ਹੂੰ। ਅੱਛਾ।
ਅਤੇ ਇੱਦਾਂ ਹੀ ਗਾਲਬ ਮੇਰਾ ਪਿੰਡ ਨੇੜੇ ਹੀ ਆ ਗਾਲਬ ਕਲਾਂ, ਅਤੇ ਉਹਦੀ ਮਾਂ ਨੂੰ ਮੈਂ ਸਪੈਸ਼ਲ ਜਾ ਕੇ ਜੀ ਘਰੇ, ਉਹ ਕਹਿੰਦੀ ਉਹ ਵੀ ਇੱਦਾਂ ਉਹ ਕਹਿੰਦੀ ਸੀ ਵੀ ਸਾਨੂੰ ਸਾਡੇ ਮੁੰਡੇ ਦੀ ਬੋਡੀ ਹੋਈ ਲੱਭ ਦਿਉ।
ਹਾਂ ਹਾਂ। ਹੂੰ।
ਅਤੇ ਉਹਨਾਂ ਨੂੰ ਚਲੋ ਜੀ ਆਪਾਂ ਸਮਝਾ ਕੇ ਆਏ, ਕਿਉਂਕਿ ਜੀ ਉੱਥੇ ਜਿਹੜੀਆਂ ਟਰਮੈਨਾਂ ਵਾ ਮਤਲਬ ਕਿ ਜੀ ਉੱਥੇ ਬਹੁਤ ਜ਼ਿਆਦਾ ਪਾਣੀ ਤੇਜ਼ ਆ, ਉੱਥੇ ਕੋਈ ਵਿੱਚ ਜਾ ਕੇ ਉਹਨੂੰ ਕੱਢ ਵੀ ਨਹੀਂ ਸਕਦਾ ਸੀਗਾ।
ਅੱਛਾ। ਬਹੁਤ ਤੇਜ਼ ਆ। ਹੂੰ।
ਉਹ ਜਦੋਂ ਬੰਦ ਹੋਣਾ ਸੀ ਉਹਨਾਂ ਨੇ ਫੇਰ ਹੀ ਤਾਂ ਆਉਣਾ ਸੀ।
ਹਾਂ।
ਅਤੇ ਇੱਕ ਦੀ ਡੈੱਡ ਬੋਡੀ ਜੀ ਅੱਠਾਂ ਦਿਨਾਂ ਬਾਅਦ ਆਈ ਅਤੇ ਇੱਕ ਦੀ ਬਾਰ੍ਹਾਂ ਦਿਨਾਂ ਬਾਅਦ ਉੱਥੋਂ ਆਈ।
ਹੂੰ। ਇੱਕ ਮਿੰਟ ਬੰਟੀ ਵੀਰੇ, ਮੈਂ ਇੱਕ ਹੋਰ ਗੱਲ ਜਾਣਨੀ ਚਾਹੂੰਗਾ। ਜਿਵੇਂ ਹੁਣ ਤੁਸੀਂ ਹਨਾ ਪਿੰਡ ਦੇ ਮੁੰਡੇ ਰਲ ਕੇ ਇਕੱਠੇ ਜਾਂਦੇ ਹੋ ਹਨਾ ਕਈ ਵਾਰੀ ਲਾਸ਼ ਕੱਢਣ, ਜਾਂ ਕਿਤੇ ਨਾ ਕਿਤੇ ਤੁਸੀਂ ਇਕੱਲੇ ਵੀ ਜਾਂਦੇ ਹੋ ਹਨਾ, ਤਾਂ ਤੁਹਾਡੇ ਕੋਲੇ ਫਿਰ ਕੀ ਕੀ ਸਮਾਨ ਆ ਜਿਹਦੇ ਕਰਕੇ ਵੀ ਆਪਦੀ ਬਚਤ ਵੀ ਜ਼ਰੂਰੀ ਹੈ, ਜਿਵੇਂ ਆਕਸੀਜਨ ਸਿਲੰਡਰ ਹੁੰਦਾ, ਸਾਰੀ ਕਿੱਟ ਹੁੰਦੀ ਆ, ਉਹ ਹੈਗੀ ਆ ਤੁਹਾਡੇ ਕੋਲੇ?
ਵੇਖੋ ਜੀ, ਮੈਨੂੰ ਆਪ ਨੂੰ ਮਤਲਬ ਅਫਸੋਸ ਜਿਹਾ ਹੁੰਦਾ ਵੀ ਵਾਰੀ ਵਾਰੀ ਵੀਡੀਓ ਪਾਉਣੀ ਹੈ ਨਾ, ਵੀ ਅਗਲਾ ਕਹੂਗਾ ਨਹੀਂ ਜੀ, ਕਿਉਂ ਕਈ ਵਾਰੀ ਵੀਡੀਓ ਪਾਈਆਂ ਜੀ, ਕਈ ਭਰਾਵਾਂ ਨੇ ਮਦਦ ਵੀ ਕੀਤੀ ਹੈ ਨਾ।
ਹੂੰ। ਹੂੰ।
ਅਤੇ ਹੁਣ ਜੀ ਜਿਨ੍ਹਾਂ ਨੇ ਮਤਲਬ ਕਿ ਗੁਰਮਲਾਪ ਨੇ ਵੀ ਆਪਾਂ ਨੂੰ ਸੇਵਾ ਦਿੱਤੀ ਜੀ, ਸਤਨਾਮ ਵੀਰ ਆ ਪਿੰਡ ਡੱਲੇ ਤੋਂ ਜੀ, ਉਹਨਾਂ ਨੇ ਵੀ ਪੈਸੇ ਦਿੱਤੇ, ਅਤੇ ਹੋਰ ਵੀ ਕਈ ਜਾਣੀ ਵੀਰ ਆ ਜਿਨ੍ਹਾਂ ਨੇ ਮਦਦ ਕੀਤੀ।
ਹੂੰ। ਹੂੰ।
ਉਹਦਾ ਹੀ ਮੈਂ ਚਾਰ ਸਿਲੰਡਰ ਤਾਂ ਲੈ ਲਏ ਆ ਜੀ।
ਹੂੰ।
ਹੁਣ ਆਪਾਂ ਜਿਹੜੇ ਮੌਸ ਆ ਉਹ ਲੈ ਕੇ ਆਉਣੇ ਆ, ਅਤੇ ਉਹ ਜੀ ਮੈਂ ਹੁਣ ਘਰ ਸ਼ੁਰੂ ਕੀਤਾ ਵਾ, ਅਤੇ ਘਰ ਪਾਉਣ ਤੋਂ ਬਾਅਦ ਮੈਂ ਉਹ ਮੌਸ ਲਿਆਉਂਗਾ।
ਹੂੰ। ਹੂੰ।
ਚਲੋ ਆਪਾਂ ਫੇਰ ਪਹਿਲਾਂ ਵੀ ਮੈਂ ਇਹੀ ਗੱਲ ਕਹੀ ਜੀ, ਕਿਸੇ ਨੂੰ ਤਾਂ ਵੀ ਸਾਡੇ ਤਾਈਂ ਕਿਸੇ ਨੂੰ ਵੀ ਪਰਮਾਤਮਾ ਲੋੜ ਨਾ ਪਾਵੇ ਜੀ।
ਹੂੰ।
ਪਰ ਜੀ ਇੰਨੇ ਕੁ ਜ਼ਿਆਦਾ ਪੰਜਾਬ ਦੇ ਵਿੱਚ ਹਾਦਸੇ ਹੋ ਰਹੇ ਆ, ਬਹੁਤ ਜ਼ਿਆਦਾ ਜੀ, ਇੰਨੀਆਂ ਕੁ ਘਰ ਜੀ ਜਮਾਂ ਬਿਲਕੁਲ ਖਾਲੀ ਹੋ ਗਏ ਜੀ।
ਹੂੰ।
ਹੁਣ ਕਈ ਮਾਵਾਂ ਨੇ ਜੀ ਆਪਦਾ ਪੁੱਤ ਬਣਾਇਆ, ਵਿਚਾਰੀਆਂ ਫੋਨ ਲਾਉਂਦੀਆਂ, ਉਹ ਕਹਿੰਦੀਆਂ ਵੀ ਸਾਡਾ ਪਿੱਛੇ ਬਚਿਆ ਹੀ ਕੁਛ ਨਹੀਂ ਜੀ।
ਅੱਛਾ। ਹੂੰ।
ਆਹ ਜਿਹੜਾ ਮੈਂ ਸ੍ਰੀ ਅੰਮ੍ਰਿਤਸਰ ਸਾਹਿਬ ਵਾਲਾ ਮੁੰਡਾ ਜੀ, ਉਹ ਵੀ ਇਕੱਲਾ ਹੀ ਸੀ ਘਰੋਂ।
ਹੂੰ। ਅੱਛਾ।
ਉਹ ਕਹਿੰਦੀ ਸਾਡਾ ਜੀ ਸਭ ਕੁਛ ਹੀ ਲੁੱਟਿਆ ਗਿਆ ਜੀ।
ਹੂੰ।
ਮਤਲਬ ਘਰ ਕਈ ਪਰਿਵਾਰ ਇੱਦਾਂ ਦੇ ਆ ਜੀ, ਖਾਲੀ ਹੋ ਗਏ ਵਿਚਾਰੇ, ਅਤੇ ਵੀ ਜਾਣੀ ਅੱਗੇ ਪਿੱਛੇ ਇਕੱਲੇ ਇਕੱਲੇ ਨੌਜਵਾਨ ਪੁੱਤ ਕਈਆਂ ਦੇ ਤੁਰ ਗਏ ਜੀ।
ਹੂੰ। ਅੱਛਾ ਬੰਟੀ ਵੀਰੇ, ਜਿਵੇਂ ਆਪਾਂ ਦੇਖਦੇ ਹਾਂ ਕਿ ਤੁਸੀਂ ਜਦੋਂ ਘਰੋਂ ਜਾਂਦੇ ਹੋ ਫਿਰ ਹਨਾ, ਨਹਿਰ ਨਾਲ ਮੱਥਾ ਲਾਉਣਾ, ਜ਼ਿੰਦਗੀ ਤਾਂ ਆਪਦੀ ਵੀ ਦਾਅ ਤੇ ਲੱਗਦੀ ਹੁੰਦੀ ਹੈ, ਨਹਿਰ 'ਚ ਪਤਾ ਨਹੀਂ ਕੀ ਕੁਛ ਹੁੰਦਾ ਹਨਾ, ਤਾਂ ਡਰ ਨਹੀਂ ਲੱਗਦਾ ਯਾਰ ਵੀ ਘਰ ਛੱਡ ਕੇ ਜਦੋਂ ਜਾਂਦੇ ਹੋ ਪਤਾ ਨਹੀਂ ਕਿੱਥੇ ਜਾਣਾ ਕਿੱਥੇ ਆਉਣਾ ਹਨਾ, ਦੂਰ ਦੂਰ ਤੱਕ ਜਾਣਾ ਪੈਂਦਾ?
ਇਹ ਤਾਂ ਜੀ ਆਹ ਮਤਲਬ ਕਿ ਜਦੋਂ ਕਿਸੇ ਦੀ ਵੀ ਅਸੀਂ ਬੋਡੀ ਲੱਭ ਕੇ ਦਿੰਦੇ ਹਾਂ ਜੀ, ਜਾਂ ਕਿਸੇ ਨਾਲ ਵੀ ਹਾਦਸਾ ਹੋ ਜਾਂਦਾ, ਇਹ ਤੋਂ ਬਾਅਦ ਸਾਨੂੰ ਮਤਲਬ ਸੌ ਸੌ ਫੋਨ ਆ ਜਾਂਦੇ ਉਹਨਾਂ ਪਰਿਵਾਰਾਂ ਦੇ।
ਹੂੰ। ਹੂੰ।
ਜਦੋਂ ਉਹਨਾਂ ਦੀਆਂ ਬੋਡੀਆਂ ਕੱਢ ਕੇ ਅਸੀਂ ਜੀ ਘਰੇ ਵਾਪਸ ਮੁੜਦੇ ਹਾਂ ਨਾ, ਸਾਨੂੰ ਕੋਈ ਫੋਨ ਲਾ ਕੇ ਵੀ ਨਹੀਂ ਪੁੱਛਦਾ ਵੀ ਤੁਸੀਂ ਘਰੇ ਪਹੁੰਚ ਗਏ ਕਿ ਨਹੀਂ ਪਹੁੰਚ ਗਏ।
ਹੂੰ। ਅੱਛਾ।
ਜਦੋਂ ਕਿਸੇ ਦੀ ਵੀ ਅਸੀਂ ਬੋਡੀ ਕੱਢ ਕੇ ਦੇਣੀ, ਸਾਨੂੰ ਖੁਦ ਦਾ ਪਤਾ ਨਹੀਂ ਅਸੀਂ ਬਾਹਰ ਨਿਕਲਾਂਗੇ ਕਿ ਨਹੀਂ ਨਿਕਲਾਂਗੇ ਜੀ।
ਹੂੰ। ਹੂੰ।
ਜਾਣੀ ਜਦੋਂ ਜੀ ਮਤਲਬ ਥੱਲੇ ਚਲੇ ਗਏ, ਇੱਕ ਤਾਂ ਜੀ ਹੁਣ ਪਾਣੀ ਸਾਫ਼ ਆ, ਆਪਾਂ ਨੂੰ ਥੱਲੇ ਦੀਂਦਾ ਵਾ।
ਹਾਂ। ਹਾਂ। ਬਿਲਕੁਲ।
ਉਹ ਜਿਹੜੀਆਂ ਉਹ ਨਹਿਰਾਂ ਜੀ, ਕਈ ਨਹਿਰਾਂ ਦਾ ਪਾਣੀ ਸਾਫ਼ ਆ।
ਹੂੰ।
ਹੁਣ ਸ੍ਰੀ ਹਰੀ ਪੱਤ ਹਰੀਕੇ ਪੱਤਣ ਤੋਂ ਨਹਿਰਾਂ ਆਉਂਦੀਆਂ, ਬਿਲਕੁਲ ਪਾਣੀ ਗੰਦਾ ਜੀ।
ਹਾਂ।
ਰਾਜਸਥਾਨ ਜਾ ਕੇ ਅਸੀਂ ਉਹੀ ਪਾਣੀ ਪੀਂਦੇ ਹਾਂ।
ਹੂੰ।
ਜਦੋਂ ਅਸੀਂ ਜਾ ਕੇ ਉੱਥੇ ਬੋਡੀਆਂ ਸਰਚ ਕਰਦੇ ਹਾਂ, ਜਾਂ ਜੀ ਜਿਵੇਂ ਹਰਾਜ ਪਿੰਡ ਦਾ ਮੁੰਡਾ ਇੱਕ ਸੌ ਵੀਹ ਕਿਲੋਮੀਟਰ ਹੀ ਰਾਜਸਥਾਨ ਤੋਂ ਲੈ ਕੇ ਆਉਂਦਾ ਸੀ, ਉਹ ਪਾਣੀ ਜੀ ਫਿਲਟਰ ਵੀ ਹੋ ਜਾਂਦਾ, ਫੇਰ ਵੀ ਉਹ 'ਚੋਂ ਸਮੈਲ ਨਹੀਂ ਜਾਂਦੀ ਨਹਿਰ।
ਅੱਛਾ। ਹਾਂ। ਉਹੀ ਉਹੀ ਬੰਟੀ ਹੁਣਾਂ ਨੂੰ ਪੀਣਾ ਪੈ ਜਾਂਦਾ ਪਾਣੀ।
ਹਾਂਜੀ, ਉਹੀ ਪਾਣੀ ਕਈ ਵਾਰ ਪੀਂਦੇ ਹਾਂ ਅਸੀਂ ਜਾ ਕੇ।
ਹੂੰ।
ਅਤੇ ਜਾਣੀ ਜੀ ਬ ਜਦੋਂ ਅਸੀਂ ਥੱਲੇ ਚਲੇ ਗਏ, ਬਾਈ ਚਾਂਸ ਕਿਸੇ ਚੀਜ਼ 'ਚ ਫਸ ਗਏ, ਜੇ ਤਾਂ ਦੋ ਮਿੰਟ ਤੱਕ ਉੱਪਰ ਆ ਗਏ ਠੀਕ ਆ, ਅਤੇ ਨਹੀਂ ਤਾਂ ਜੀ ਖਤਮ ਹੀ ਆ ਖੇਡਾ।
ਹੂੰ। ਹਾਂ।
ਮਤਲਬ ਕਿ ਉਹ ਵੀ ਦੋ ਮਿੰਟ ਅਸੀਂ ਰਹਿ ਸਕਦੇ ਹਾਂ ਜੀ ਜਿਉਂਦਾ, ਕਿਉਂਕਿ ਅਸੀਂ ਹਾਂ ਬੰਦਾ ਨਹੀਂ, ਉਹਦੀ ਤਾਂ ਜੀ ਦਸ ਤੋਂ ਪੰਦਰਾਂ ਸਕਿੰਟ ਤੱਕ ਮੌਤ ਹੋ ਜਾਂਦੀ ਪਹਿਲਾਂ ਹੀ।
ਆਮ ਬੰਦਾ ਨਹੀਂ। ਹੂੰ। ਹਾਂ।
ਕਈਆਂ ਨੂੰ ਤਾਂ ਜੀ ਅਟੈਕ ਆ ਜਾਂਦਾ, ਪਹਿਲਾਂ ਹੀ ਹੋ ਜਾਂਦੀ ਮੌਤ ਜੀ।
ਹਾਂ, ਵਿੱਚ ਪੱਥਰ, ਰੋੜੇ, ਇੱਟਾਂ ਹੋਰ ਵੀ ਬਹੁਤ ਕੁਝ ਹੁੰਦਾ ਹੋਊ ਨਾ, ਉਹਨਾਂ ਦੇ ਵਿੱਚ ਸਿਰ ਵੱਜਣ ਦਾ ਵੀ ਸੰਭਾਵਨਾ ਬਣ ਜਾਂਦੀ ਹੈ।
ਮੈਂ ਇੱਕ ਵੀਡੀਓ ਜੀ ਪਿੱਛੇ ਪਾਈ ਸੀਗੀ, ਜਿਹੜੀ ਇੰਦਰਾ ਗਾਂਧੀ ਵਾਲੀ ਨਹਿਰ ਆ, ਉਹਦੇ ਵਿੱਚ ਜੀ ਮੁੰਡਾ ਸਾਨੂੰ ਸੱਤ ਦਿਨਾਂ ਬਾਅਦ ਲੱਭਿਆ ਸੀਗਾ।
ਹਾਂ। ਹਾਂ।
ਅਤੇ ਉਹਦੇ ਵਿੱਚੋਂ ਜਦੋਂ ਮੈਂ ਝਾਫਿਆਂ ਦੇ ਵਿੱਚ ਜਾ ਕੇ ਫਸਿਆ ਅਤੇ ਮੇਰਾ ਸਾਰੇ ਐਂ ਖੂਨੋ ਖੂਨ ਲੱਤਾਂ ਹੋ ਗਈਆਂ ਸੀ, ਇੰਨੇ ਕੰਡੇ ਵਗੈਰਾ ਜੀ।
ਅੱਛਾ।
ਬਹੁਤ ਵੀਡੀਓ ਮੇਰੀਆਂ ਵੇਖੀਆਂ ਹੋਣਗੀਆਂ ਸ਼ਾਇਦ ਲੋਕਾਂ ਨੇ।
ਹਾਂ।
ਅਤੇ ਕਾਫੀ ਜਾਣੀ ਮੁਸ਼ਕਲ ਨਾਲ ਸਾਨੂੰ ਕਈ ਬਹੁਤ ਦੁੱਖ ਦੇਖਣੇ ਪੈਂਦੇ ਜੀ। ਪਰ ਜੀ ਪਰਮਾਤਮਾ ਮਿਹਰ ਕਰੇ ਜੀ, ਮਤਲਬ ਇਹ ਜੀ ਸੇਵਾ ਕਰਦਾ ਜਿਹੜੀ ਮੈਂ, ਸ਼ਾਇਦ ਹੀ ਕੋਈ ਹੋਰ ਬੰਦਾ ਕਰ ਸਕੇ।
ਹੂੰ। ਹੂੰ।
ਮੈਂ ਜਿੰਨੇ ਵੀ ਗੋਤਾਖੋਰ ਆ ਸਾਰਿਆਂ ਨੂੰ ਸਲਾਮ ਕਰਦਾ ਵੀ ਕਈ ਪਰਿਵਾਰ ਆ ਵਿਚਾਰੇ ਕਹਿੰਦੇ ਵੀ ਸਾਨੂੰ ਬੋਡੀ ਹੀ ਮਿਲ ਜਾਵੇ। ਅਤੇ ਵਧੀਆ ਇਹ ਜਿਹੜੇ ਮਤਲਬ ਗੋਤਾਖੋਰ ਆ ਇਹ ਸਾਰਿਆਂ, ਮੈਂ ਦਸ ਕੁ ਗੋਤਾਖੋਰ ਆ ਜਿਹੜੇ ਉਹਨਾਂ ਦਾ ਸਨਮਾਨ ਕਰ ਚੁੱਕਿਆ ਵਾਂ ਹੈ ਨਾ, ਅਤੇ ਬਾਕੀ ਸਾਰਿਆਂ ਨੂੰ ਵੀ ਜ਼ਰੂਰ ਕਰੂੰਗਾ ਜੀ ਜਿੰਨੀ ਜੋਗਾ ਹੈਗਾ, ਕਿਉਂਕਿ ਜੀ ਬਹੁਤ ਵਧੀਆ ਵਿਚਾਰੇ ਕੰਮ ਕਰਦੇ ਆ।
ਹੂੰ।
ਇਹ ਚੀਜ਼ ਜੀ ਸਾਨੂੰ ਹਰ ਇੱਕ ਬੰਦਾ ਸਮਝ ਨਹੀਂ ਸਕਦਾ ਜੀ, ਕੋਈ ਕੋਈ ਬੰਦਾ ਸਮਝ ਸਕਦਾ।
ਬਿਲਕੁਲ।
ਅਤੇ ਕਮਲਪ੍ਰੀਤ ਸੈਣੀ ਮੁੰਡਾ ਜੀ, ਅਤੇ ਫਿਲੌਰ ਤੋਂ ਆ ਮੁੰਡੇ, ਅਤੇ ਜਿੱਦਾਂ ਹੁਣ ਪ੍ਰਗਟ ਆ ਗੋਤਾਖੋਰ ਜੀ ਹਰਿਆਣੇ ਤੋਂ, ਅਤੇ ਆਸੂ ਮਾਲਕ ਹੋਣੀ, ਅਤੇ ਕਾਫੀ ਗੋਤਾਖੋਰ ਆ ਜਿਹੜੇ ਜੀ ਆਪਣੇ ਆਹ ਫਿਲੌਰ ਤੋਂ ਮੁੰਡੇ ਮੇਰੇ ਨਾਲ ਹੀ ਹੁੰਦੇ ਆ।
ਹੂੰ। ਹੂੰ। ਹਾਂ।
ਸਾਹਿਲ ਅਤੇ ਸਾਗਰ ਅਤੇ ਆਪਣੇ ਹੋਰ ਵੀ ਮੁੰਡੇ।
ਅੱਛਾ। ਇਹ ਵੀ ਸਾਰੇ ਗੋਤਾਖੋਰ ਆ।
ਹਾਂਜੀ, ਅਤੇ ਸਾਰਿਆਂ ਦਾ ਆਪਾਂ ਸਨਮਾਨ ਵੀ ਕੀਤਾ ਜੀ, ਚਲੋ ਵੀ ਤੁਸੀਂ ਵਧੀਆ ਕੰਮ ਕਰਦੇ ਆ ਕਿਉਂਕਿ ਜੀ।
ਜੀ। ਅੱਛਾ ਬੰਟੀ ਅ, ਵੀਰੇ, ਆਪਣੀ ਜਿਹੜੀ ਜ਼ਿੰਦਗੀ ਆ ਫਿਰ ਇਹ ਵੀ ਚੱਲਣੀ ਬਹੁਤ ਜ਼ਰੂਰੀ ਆ, ਹਨਾ? ਫਿਰ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ? ਕੀ ਉਹ ਘਰ ਦਾ ਗੁਜ਼ਾਰਾ ਨਹਿਰ ਸਿਰ ਤੇ ਚੱਲਦਾ ਜਾਂ ਕੁਝ ਹੋਰ ਨਾਲ ਨਾਲ ਕੰਮ ਕੀਤਾ ਹੋਇਆ ਫਿਰ?
ਮੈਂ ਜੀ ਹਲਵਾਈ ਦਾ ਕੰਮ ਕਰਦਾ ਵਾਂ।
ਅੱਛਾ।
ਜਿੱਦਾਂ ਹੁਣ ਕਿਸੇ ਦੀ ਬੋਡੀ ਕੱਢਣ ਜਾਂਦਾ ਜੀ, ਐਵੇਂ ਆਪਾਂ ਝੂਠ ਮਾਰੀ ਜਾਈਏ ਵੀ ਆਪਾਂ ਮਤਲਬ ਜਿਹੜਾ ਤਾਂ ਹੁਣ ਪਿੱਛੇ ਆ ਕੁੜੀ ਜੀ ਲੱਭੀ ਨਹੀਂ, ਪਹਿਲਾ ਕੇਸ ਆ ਜੀ ਜ਼ਿੰਦਗੀ ਦਾ ਮੇਰਾ ਜਿੱਥੇ ਉਹ ਜੀ ਡੈੱਡ ਬੋਡੀ ਉਹਨਾਂ ਦੀ ਕੁੜੀ ਫਰੀਦਕੋਟ ਦੀ ਸੀ ਅਤੇ ਉਹਨਾਂ ਦੇ ਨਾਲ ਜੀ ਮੈਂ ਪੰਜ ਦਿਨ ਰਹਿ ਕੇ ਆਇਆ ਅਤੇ ਉਹ ਕੁੜੀ ਡਿੱਗੀ ਨੂੰ ਜੀ ਅੱਜ ਮੈਂ ਕਹਿੰਦਾ ਕਾਫੀ ਦਿਨ ਹੋ ਗਏ, ਕੱਲ੍ਹ ਫੇਰ ਉਹਨਾਂ ਦਾ ਫੋਨ ਆਇਆ ਸੀਗਾ, ਉਹ ਕੁੜੀ ਮਿਲੀ ਨਹੀਂ।
ਹੂੰ। ਹਾਂ। ਹਾਂ। ਹੂੰ। ਹੂੰ। ਅੱਛਾ।
ਪੰਜ ਦਿਨ ਮੈਂ ਉਹਨਾਂ ਨਾਲ ਜੀ ਫਰੀ ਸੇਵਾ ਕੀਤੀ, ਇੱਕ ਰੁਪਈਆ ਨਹੀਂ ਲਿਆ।
ਹੂੰ। ਉੱਦਾਂ ਫਿਰ ਪੈਸੇ ਲੈਂਦੇ ਹੋ ਕਿ ਨਹੀਂ ਲੈਂਦੇ ਜਾਂ ਕੀ ਹਿਸਾਬ ਕਿਤਾਬ ਹੁੰਦਾ?
ਜਦੋਂ ਜੀ ਮੇਰੀ ਪ੍ਰੋਪਰ ਟੀਮ ਜਾਂਦੀ ਆ, ਅਸੀਂ ਉਹ ਵੀ ਉਦੋਂ ਪੈਸੇ ਲੈਂਦੇ ਹਾਂ, ਉਹ ਵੀ ਜਦੋਂ ਜਦੋਂ ਜਿੰਨਾ ਸਾਡਾ ਖਰਚਾ ਹੁੰਦਾ।
ਹੂੰ। ਹੂੰ।
ਜਿੱਦਾਂ ਹੀ ਹੁਣ ਫਿਲੌਰ ਤੋਂ ਇੱਥੇ ਮੁੰਡੇ ਸੱਦਾਂਗੇ, ਸਹੀ ਸੱਤ ਅੱਠ ਹਜ਼ਾਰ ਰੁਪਈਆ ਤਾਂ ਉਹਨਾਂ ਦਾ ਗੱਡੀ ਦਾ ਕਿਰਾਇਆ ਹੀ ਲੈ ਲੈਂਦਾ ਜੀ ਉਹ।
ਹੂੰ। ਹਾਂ ਹਾਂ।
ਅਤੇ ਫਿਰ ਜੀ ਦਸ ਗਿਆਰਾਂ ਜਣੇ ਮੇਰੇ ਨਾਲ ਮੁੰਡੇ ਹੁੰਦੇ, ਉਦੋਂ ਅਸੀਂ ਜੀ ਪੈਸੇ ਲੈਂਦੇ।
ਹੂੰ।
ਜਦੋਂ ਮੈਂ ਕਿਤੇ ਵੀ ਇਕੱਲਾ ਜਾਂਦਾ, ਉਦੋਂ ਮੈਂ ਕਿਸੇ ਤੋਂ ਕੋਈ ਪੈਸਾ ਨਹੀਂ ਲੈਂਦਾ ਜੀ।
ਹੂੰ। ਅੱਛਾ।
ਬਿਲਕੁਲ ਹਾਂਜੀ, ਜਿੰਨੇ ਦਿਨ ਮਰਜ਼ੀ ਲੱਗਣ ਜੀ।
ਅੱਛਾ, ਫਿਰ ਕਿੰਨੀ ਕਿੰਨੀ ਕੁ ਦੂਰ ਗਏ ਹੋ, ਕਿੱਥੇ ਕਿੱਥੇ ਗਏ ਹੋ ਅੱਜ ਤੱਕ?
ਮੈਂ ਆਪ ਮੈਂ ਜੀ ਕਦੇ ਆਪ ਮਤਲਬ ਕਦੇ ਇੱਦਾਂ ਘੁੰਮਣ ਫਿਰਨ ਨਹੀਂ ਗਿਆ ਅਤੇ ਇੰਨੀ ਕੁ ਦੂਰ ਤੱਕ ਜਾਇਆ ਜੀ, ਸ ਮੈਂ ਖੁਦ ਕਦੇ ਵੀ ਨਹੀਂ ਸੋਚਿਆ ਸੀਗਾ ਵੀ ਇੰਨੀ ਦੂਰ ਤੱਕ ਜਾਵਾਂਗੇ ਜੀ, ਕਾਫੀ ਅੱਗੇ ਤੱਕਰ।
ਹਾਂ। ਅੱਛਾ।
ਪਰ ਜੀ ਪਹਿਲਾ ਕੇਸ ਆ ਜਿਹੜਾ ਫਰੀਦਕੋਟ ਦੀ ਕੁੜੀ ਜਿਹੜੀ ਨਹੀਂ ਮਿਲੀ, ਨਹੀਂ ਤਾਂ ਹਰ ਇੱਕ ਪਰਿਵਾਰ ਨੂੰ ਜੀ ਡੈੱਡ ਬੋਡੀ ਆ ਜਿਹੜੀ ਕੱਢ ਕੇ ਹੀ ਦਿੱਤੀ ਆ।
ਹੂੰ। ਅੱਛਾ।
ਜਿੱਥੇ ਵੀ ਗਿਆ ਜੀ, ਮੈਨੂੰ ਚਾਰ ਦਿਨ ਲੱਗਣ, ਸਾਨੂੰ ਜਾਣ ਸਾਰੀ। ਜਿੱਦਾਂ ਜੀ ਹੁਣ ਮੁੰਡੇ ਨੇ ਇੱਕ ਨੇ ਜੀ ਮੋਟਰਸਾਈਕਲ ਨਾਲ ਆਪਣੇ ਆਪ ਨੂੰ ਬੰਨ੍ਹ ਕੇ, ਡੱਗੋ ਰਮਾਣੇ ਦਾ ਮੁੰਡਾ ਸੀਗਾ ਜੀ ਉਹ, ਉਹਨੇ ਬੰਨ੍ਹ ਕੇ ਪਹਿਲਾਂ ਗਲ ਬੰਨ੍ਹ ਲਿਆ ਆਪਦਾ ਜੀ ਚੰਗੀ ਤਰ੍ਹਾਂ, ਫਿਰ ਮੋਟਰਾਂ ਦੇ ਹੈਂਡਲ ਦੇ ਨਾਲ ਆਪਦੇ ਆਪ ਨੂੰ ਉਹਨੇ ਰ ਬੰਨ੍ਹ ਲਿਆ ਪਰਨਾ ਉਹੀ।
ਉਹ ਅੱਛਾ। ਹੂੰ। ਹੂੰ। ਅੱਛਾ।
ਅਤੇ ਉਹਨੇ ਜੀ ਉਹਨੂੰ ਅਸੀਂ ਪੰਦਰਾਂ ਕੁ ਮਿੰਟਾਂ 'ਚ ਹੀ ਜਾਣ ਸਾਰ ਹੀ ਕੱਢ ਲਿਆ ਸੀਗਾ।
ਅੱਛਾ।
ਅਤੇ ਕਈ ਜਿੱਦਾਂ ਜੀ ਹੁਣ ਜਿਵੇਂ ਦੋ ਦੋ ਤਿੰਨ ਤਿੰਨ ਦਿਨ ਲੱਗ ਜਾਂਦੇ ਆ, ਜਿੱਦਾਂ ਹੁਣ ਗਰਮੀ ਆ ਗਈ, ਤੀਜੇ ਦਿਨ ਬੋਡੀ ਤਾਂ ਆਉਂਦੀ ਆ।
ਹੂੰ। ਹਾਂ।
ਅਤੇ ਹਰ ਇੱਕ ਨੂੰ ਜਾਣੀ ਜੀ ਬੋਡੀਆਂ ਕੱਢ ਕੇ ਦਿੱਤੀਆਂ ਪਰਿਵਾਰ ਨੂੰ, ਅਤੇ ਚਾਹੇ ਮੈਨੂੰ ਦਸ ਦਿਨ ਲੱਗਣ, ਪੰਦਰਾਂ ਲੱਗਣ।
ਹਾਂ।
ਅਤੇ
ਜਿੰਨੇ ਮਰਜ਼ੀ ਲੱਗ ਜਿੰਨੇ ਮਰਜ਼ੀ ਦਿਨ ਲੱਗਣ, ਫਿਰ ਲਾ ਕੇ ਹੀ ਆਉਂਦੇ ਆ, ਹੈਂ।
ਹਾਂਜੀ, ਫਿਰ ਕੱਢ ਕੇ ਹੀ ਆਉਣੀ ਆ ਜੀ।
ਕਿੰਨੇ ਸਾਲ ਹੋ ਗਏ ਬਾਈ ਤੁਹਾਨੂੰ ਗੋਤਾਖੋਰੀ ਕਰਦਿਆਂ ਨੂੰ?
ਉਹ ਵੀ ਅੱਠ ਨੌ ਸਾਲ ਹੋ ਗਏ ਜੀ।
ਅੱਛਾ।
ਹਾਂਜੀ, ਅਤੇ ਕਈ ਆਪਾਂ ਜੀ ਲਵਾਰਸ ਡੈੱਡ ਬੋਡੀਆਂ ਦਾ ਵੀ ਸੰਸਕਾਰ ਕਰਾਇਆ ਅਤੇ ਕਈ ਜਾਨਾਂ ਵੀ ਬਚਾਈਆਂ ਵਾ ਅਤੇ ਕਈ ਬੋਡੀਆਂ ਆਪਾਂ ਕੱਢ ਚੁੱਕੇ ਹਾਂ ਜੀ ਨਹਿਰਾਂ ਦੇ ਵਿੱਚੋਂ।
ਹੂੰ। ਹੂੰ। ਜਦੋਂ ਕਿਸੇ ਦੀ ਜਾਨ ਬਚਦੀ ਆ ਬਾਈ, ਫਿਰ ਕਿੰਨੀ ਕੁ ਖੁਸ਼ੀ ਹੁੰਦੀ ਆ ਵੀ ਮੈਂ ਜਾਨ ਬਚਾ ਲਈ ਆ?
ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ ਜੀ, ਇੱਦੂ ਵੱਡਾ ਮੈਂ ਕਹੂੰਗਾ ਜੀ ਪੁੰਨ ਹੈ ਹੀ ਨਹੀਂ ਹੋਰ ਕੋਈ।
ਹੂੰ।
ਅਤੇ ਮੈਨੂੰ ਤਾਂ ਜੀ ਇਹੀ ਹੁਣ ਸੇਵਾ ਵਧੀਆ ਲੱਗਦੀ ਆ। ਪਿੱਛੇ ਜਿਹੇ ਮੈਂ ਵੀਡੀਓ ਪਾਈ ਸੀਗੀ ਵੀ ਕਿਉਂਕਿ ਜੀ ਘਰ ਦੇ ਹਾਲਾਤ ਤੁਹਾਨੂੰ ਪਤਾ ਹੀ ਹੈ ਜੀ, ਹੁਣ ਘਰ ਦੇ ਰੋਕਦੇ ਆ।
ਹੂੰ। ਅੱਛਾ।
ਅਤੇ ਕਈ ਵਾਰੀ ਜੀ ਹੁਣ ਮੈਂ ਜਾਣੋਂ ਹਟ ਗਿਆ ਸੀ ਅਤੇ ਫਿਰ ਮੈਨੂੰ ਸ- ਬੰਦੇ ਜੀ ਗੱਡੀ 'ਤੇ ਲੈਣ ਆ ਗਏ ਸੀਗੇ, ਫਿਰ ਉਹਨਾਂ ਦੀ ਡੈੱਡ ਬੋਡੀ ਛੇ ਦਿਨਾਂ ਬਾਅਦ ਮੈਂ ਕੱਢ ਕੇ ਦਿੱਤੀ ਜੀ।
ਅੱਛਾ। ਅੱਛਾ।
ਉਹ ਫਿਰੋਜ਼ਪੁਰ ਜ਼ਿਲ੍ਹੇ 'ਚ ਪਿੰਡ ਆ ਜੀ ਬੱਧਨੀ ਜੈਮਲ ਸਿੰਘ, ਉਹ ਫਿਰ ਮੈਨੂੰ ਘਰੋਂ ਆ ਕੇ ਲੈ ਕੇ ਗਏ।
ਹਾਂ
ਉਹ ਕਹਿੰਦੇ ਵੀ ਸਾਡਾ ਕੋਈ ਵੀ ਬੰਦਾ ਸਾਥ ਨਹੀਂ ਦਿੰਦਾ ਵੀ। ਫਿਰ ਉਹ ਮੈਨੂੰ ਜਾਣੀ ਮੇਰੇ ਭਰਾ ਦਾ ਵਿਆਹ ਸੀਗਾ ਜੀ, ਅਤੇ ਉਹ ਕਹਿੰਦੇ ਵੀ ਤੂੰ ਕੱਢ ਕੇ ਦੇ।
ਅੱਛਾ।
ਫਿਰ ਮੈਂ ਉਹਨਾਂ ਦੇ ਨਾਲ ਜਾ ਕੇ ਡੈੱਡ ਬੋਡੀ ਛੇ ਦਿਨਾਂ ਬਾਅਦ ਉਹਨਾਂ ਦੀ ਲੱਭ ਕੇ ਦਿੱਤੀ ਜੀ।
ਫਿਰ ਘਰ ਦੇ ਹਾਲਾਤ ਕਿੱਦਾਂ ਦੇ ਆ ਬਾਈ? ਜਿਵੇਂ ਹੁਣ ਤੁਸੀਂ ਤਾਂ ਬਹੁਤ ਬਹੁਤ ਦਿਨ ਨਹੀਂ ਮੁੜਦੇ, ਵਾਪਸ ਨਹੀਂ ਮੁੜ ਪਾਉਂਦੇ ਹਨਾ, ਫਿਰ ਬੰਦਾ ਉਸ ਤਰੀਕੇ ਨਾਲ ਕਮਾ ਵੀ ਨਹੀਂ ਪਾਉਂਦਾ। ਤੁਸੀਂ ਓਨੇ ਤਾਂ ਪੈਸੇ ਵੀ ਨਹੀਂ ਲੈਂਦੇ, ਕਈ ਵਾਰੀ ਫ੍ਰੀ ਵੀ ਚਲੇ ਜਾਂਦੇ ਹੋ, ਫਿਰ ਘਰ ਦੇ ਹਾਲਾਤ ਕਿੱਦਾਂ ਦੇ ਆ?
ਵੇਖੋ ਜੀ, ਜੇ ਤਾਂ ਆਪਾਂ ਮੰਨ ਕੇ ਚੱਲੋ ਜੀ ਉੱਦਾਂ ਹੈ ਨਾ ਪੈਸਾ ਹੀ ਕਮਾਉਣਾ ਤਾਂ ਤਾਂ ਆਪਾਂ ਲੱਖਾਂ ਰੁਪਈਆ ਕਮਾ ਸਕਦੇ ਹਾਂ ਜੀ, ਕਿਉਂਕਿ ਜਿੱਦਾਂ ਜੀ ਬਹੁਤ ਜ਼ਿਆਦਾ ਸਾਰੇ ਬੰਦੇ ਆ ਜੀ, ਆਪਾਂ ਨੂੰ ਮੈਨੂੰ ਬਹੁਤ ਬੰਦੇ ਮੇਰੇ 'ਤੇ ਯਕੀਨ ਕਰਦੇ ਆ ਹੈ ਨਾ।
ਹੂੰ। ਇੱਕ ਗੱਲ ਦਾ ਬਹੁਤ ਡਰ ਹੁੰਦਾ ਹਨਾ ਕਿ ਮਰੇ ਹੋਏ ਬੰਦੇ ਨੂੰ ਹੱਥ ਲਾਉਣਾ ਬਹੁਤ ਰਿਸਕ ਆ ਹਨਾ। ਨਹਿਰ ਦੇ ਵਿੱਚੋਂ ਤੁਸੀਂ ਕਿੰਨੀਆਂ ਹੀ ਲਾਸ਼ਾਂ ਕੱਢ ਚੁੱਕੇ ਹੋ, ਕਦੇ ਡਰ ਨਹੀਂ ਲੱਗਿਆ? ਲੋ ਬਹੁਤ ਸਾਰੇ ਲੋਕ ਵਿਚਾਰ ਕਰਦੇ ਆ ਵੀ ਮਰਿਆ ਹੋਇਆ ਬੰਦਾ ਚੱਕ ਕੇ ਮੋਢਿਆਂ ਤੇ ਲਿਆਂਦਾ ਹਨਾ ਤੂੰ, ਤੇ ਤੈਨੂੰ ਕੁਛ ਚਿੰਬੜ ਜੂ, ਕਦੇ ਮਨ 'ਚ ਖਿਆਲ ਨਹੀਂ ਆਇਆ?
ਨਾ ਜੀ, ਡਰ ਡੁਰ ਤਾਂ ਐਵੇਂ ਕਹਿ ਦਈਏ ਕਦੇ ਵੀ ਨਹੀਂ ਲੱਗਿਆ ਜੀ।
ਹੂੰ।
ਪਰ ਇੱਦਾਂ ਹੋਇਆ ਜੀ, ਜਿੱਦਾਂ ਹੁਣ ਬੋਡੀ ਰਾਤ ਨੂੰ ਵੀ ਕੱਢੀ ਆ ਗਿਆਰਾਂ ਵਜੇ ਵੀ, ਅਤੇ ਉਹਨਾਂ ਦੇ ਪਰਿਵਾਰ ਵਾਲੇ ਵੀ ਉਹਨੂੰ ਹੱਥ ਲਾਉਣ ਤੋਂ ਡਰਦੇ ਆ, ਅਤੇ ਅਸੀਂ ਉਹਨਾਂ ਦੇ ਪਰਿਵਾਰਾਂ ਨੂੰ ਜੀ ਇਹੋ ਜਿਹੀਆਂ ਡੈੱਡ ਬੋਡੀਆਂ ਵੀ ਕੱਢ ਕੇ ਦਿੱਤੀਆਂ ਵੀ ਉਹਨਾਂ ਦੇ ਖੁਦ ਦੇ ਪਰਿਵਾਰ ਵਾਲੇ ਨਹੀਂ ਹੱਥ ਲਾਉਂਦੇ ਜੀ।
ਹੂੰ।
ਬਹੁਤ ਸਾਰੀ ਜਗ੍ਹਾ ਇੱਦਾਂ ਹੋਇਆ ਹੈ ਨਾ, ਅਤੇ ਵੀ ਉਹ ਸਾਡੇ ਨਾਲ ਉਹਨੂੰ ਲਪੇਟਣ ਤੋਂ, ਗੱਡੀ 'ਚ ਰਖਾਉਣ ਤੋਂ ਵੀ, ਹੱਥ ਲਾਉਣ ਤੋਂ ਵੀ ਬਹੁਤ ਜ਼ਿਆਦਾ ਬੰਦੇ ਜੀ ਦੂਰ ਹੋ ਜਾਂਦੇ ਆ।
ਹੂੰ।
ਅਤੇ ਉਹ ਫਿਰ ਵਿਰਲਾ ਬੰਦਾ ਹੀ ਆ ਜੀ ਜਿਹੜਾ ਸਾਡੇ ਨਾਲ ਬੋਡੀਆਂ ਨੂੰ ਚੁਕਾਉਂਦਾ ਅਤੇ ਨਹਿਰਾਂ 'ਚ ਕ ਕਢਾਉਂਦਾ ਵਾ ਜੀ।
ਹੂੰ। ਹੂੰ।
ਅਤੇ ਹਾਂਜੀ, ਬਹੁਤ ਜ਼ਿਆਦਾ ਮਾੜਾ ਬੰਦਾ ਜੀ ਵੈਸੇ ਹੀ ਦਿਲ ਛੱਡ ਜੂਗਾ।
ਮਨ ਬਹੁਤ ਕਰੜਾ ਚਾਹੀਦਾ ਇਹਦੇ ਲਈ ਹਨਾ। ਮਾੜਾ ਬੰਦਾ ਤਾਂ ਇਕੱਲੇ ਪਾਣੀ ਨੂੰ ਦੇਖ ਕੇ ਦਿਲ ਛੱਡ ਜਾਂਦਾ ਨਾ।
ਹਾਂਜੀ, ਇੰਨਾ ਡੈੱਡ ਬੋਡੀਆਂ ਜੀ, ਮਤਲਬ ਜਿੱਦਾਂ ਇੱਦਾਂ ਇੰਨਾ ਦਾ ਇਹੋ ਜਿਹਾ ਹਾਲ ਹੋ ਜਾਂਦਾ ਵੀ ਜਿਵੇਂ ਸੱਚੀ ਭੂਤ ਦੇਖ ਲਈ ਹੋਵੇ।
ਹੂੰ। ਹਾਂ।
ਵੀ ਸਾਡਾ ਤਾਂ ਹੁਣ ਜੀ ਮਤਲਬ ਲਗਾਤਾਰ ਬੋਡੀਆਂ ਹੀ ਕੱਢੀ ਜਾਂਦੇ, ਬੋਡੀਆਂ ਹੀ। ਕਈ ਵਾਰੀ ਇੱਕ ਦਿਨ 'ਚ ਜੀ ਦੋ ਦੋ ਤਿੰਨ ਤਿੰਨ ਬੋਡੀਆਂ ਵੀ ਕੱਢੀਆਂ ਵੀ।
ਹੂੰ। ਅੱਛਾ। ਅੱਛਾ ਬਈ, ਕਦੇ ਮਾੜਾ ਸੁਪਨਾ ਤਾਂ ਨਹੀਂ ਆਇਆ ਕਦੇ? ਬਹੁਤ ਕੋਈ ਇਹੋ ਜਿਹਾ ਭਿਆਨਕ ਹਾਦਸਾ ਤੁਸੀਂ ਵਾਪਰਿਆ ਹੋਵੇ, ਉਹ ਲਾਸ਼ ਕੱਢੀ ਹੋਵੇ, ਕਦੇ ਸੁਪਨੇ 'ਚ ਡਰ ਲੱਗਿਆ ਹੋਵੇ?
ਨਹੀਂ ਜੀ, ਉੱਦਾਂ ਸੁਪਨੇ ਤਾਂ ਆਉਂਦੇ ਆ, ਡਰ ਡੁਰ ਨਹੀਂ ਕਦੇ ਲੱਗਿਆ ਜੀ। ਸੁਪਨੇ ਤਾਂ ਆਈ ਜਾਂਦੇ ਰਹਿੰਦੇ ਆ, ਕਿਉਂਕਿ ਨਹਿਰਾਂ 'ਤੇ ਰਹਿੰਦੇ ਹਾਂ, ਨਹਿਰਾਂ ਦੀ ਸਾਨੂੰ ਤਾਂ ਸੁਪਨੇ ਆਈ ਜਾਂਦੇ ਰਹਿੰਦੇ।
ਹਾਂ। ਅੱਛਾ, ਸੁਪਨੇ ਆਉਂਦੇ ਆ।
ਹਾਂਜੀ, ਕਦੇ ਕਿਹੜੀ ਬੋਡੀ ਨੂੰ ਕੱਢੀ ਜਾਂਦੇ ਹਾਂ, ਕਈ ਵਾਰ ਤਾਂ ਜੀ ਸੁਪਨੇ 'ਚ ਐਂ ਲੱਗਦਾ ਵੀ ਬੋਡੀਆਂ ਹੀ ਲੱਭੀ ਜਾਂਦੇ ਹਾਂ ਜੀ ਅਸੀਂ ਨਹਿਰ ਦੇ ਵਿੱਚ, ਕਿਉਂਕਿ ਜੀ ਜਦੋਂ ਮਤਲਬ ਪਾਣੀ ਦੇ ਵਿੱਚ ਹੀ ਰਹਿਣਾ ਜੀ, ਅਤੇ ਫਿਰ ਉਹ ਸੁਰਤੀ ਵੀ ਪਾਣੀ 'ਚ ਹੀ ਰਹਿੰਦੀ ਆ ਜੀ।
ਹੂੰ। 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 ਨਹਿਰ ਨਾਲ ਵੈਸੇ ਤੁਹਾਨੂੰ ਪਿਆਰ ਵੀ ਆ ਨਹਿਰ ਨਾਲ, ਵੀ ਆ ਨਹਿਰ ਨਾਲ ਜ਼ਿੰਦਗੀ ਜੁੜ ਗਈ ਆ ਤੁਹਾਡੀ ਹੁਣ?
ਦੇਖੋ ਜੀ, ਹੁਣ ਮੈਂ ਤਾਂ ਜੀ ਵਧੀਆ ਪ੍ਰਾਊਡ ਫੀਲ ਹੁੰਦਾ ਜੀ, ਵਧੀਆ ਜੀ ਲੋਕ ਪਿਆਰ ਕਰਦੇ ਆਪਾਂ ਨੂੰ, ਅਤੇ ਮੈਂ ਤਾਂ ਕਹਿੰਦਾ ਜੀ ਆਪਣੀ ਚਲੋ ਜੀ ਜ਼ਿੰਦਗੀ ਜੀ ਇਹੀ ਇਹੀ ਸੇਵਾ ਸਫਲ ਹੋ ਜਾਵੇ, ਬਹੁਤ ਆ ਜੀ।
ਹੂੰ। ਹੂੰ।
ਵੇਖੋ ਜੀ, ਆਪਾਂ ਹੁਣ ਜਿੱਦਾਂ ਜੀ ਹੁਣ ਐਕਸੀਡੈਂਟ ਵਾਲੇ ਵੀ ਮੈਂ ਚੱਕ ਕੇ ਹਸਪਤਾਲ 'ਚ ਲੈ ਜਾਂਦਾ ਵਾਂ, ਜਿੱਦਾਂ ਕੋਈ ਜਾਨਵਰ ਆ, ਹੁਣ ਆਪਣੇ ਜੀ ਗਊਸ਼ਾਲਾ ਬਣੀ ਆ, ਉੱਥੇ ਮਹੀਨੇ 'ਚ ਆਪਾਂ ਨੂੰ ਇੱਕ ਦਿਨ ਦਿੱਤਾ ਹੋਇਆ ਜੀ, ਉੱਥੇ ਅਸੀਂ ਪ੍ਰਸਾਦਾ ਲੈ ਕੇ ਜਾਂਦੇ ਹਾਂ।
ਹਾਂ। ਹੂੰ।
ਉਹ ਸਾਰੀਆਂ ਗਊਆਂ ਨੂੰ ਉੱਥੇ ਹੀ ਜਿੰਨੀਆਂ ਜ਼ਖਮ ਵਾ ਉਹਨਾਂ ਨੂੰ ਸਾਂਭਦੇ ਆ, ਚਾਹੇ ਜੀ ਉਹ ਵਿਚਾਰੀਆਂ ਦੇ ਕੀੜੇ ਪਏ ਆ, ਵਧੀਆ ਜਾਣੀ ਬਹੁਤ ਵਧੀਆ ਉਹਨਾਂ ਨੂੰ ਸਾਂਭਦੇ ਆ ਜੀ ਉੱਥੇ।
ਅੱਛਾ। ਹੂੰ। ਹੂੰ।
ਹੂੰ।
ਉਹਨਾਂ ਦੀ ਸੇਵਾ ਕਰਦੇ ਆ ਅਤੇ ਉੱਧਰ ਵੀ ਆਪਣਾ ਚਲੋ ਸਹਿਯੋਗ ਆ ਜੀ।
ਜੀ। ਹੂੰ।
ਅਤੇ ਬਾਕੀ ਕੋਈ ਸੜਕ ਹਾਦਸਾ ਵਾ, ਉਹਨੂੰ ਵੀ ਚੱਕ ਕੇ ਲੈ ਕੇ ਜਾਂਦੇ ਹਾਂ।
ਯਾਨੀ ਹਰ ਪਾਸੇ ਤੁਹਾਨੂੰ ਇਹ ਹੁੰਦਾ ਵੀ ਕੁ- ਕਿਤੇ ਨਾ ਕਿਤੇ ਹੈਲਪ ਹੋ ਜੇ ਲੋਕਾਂ ਦੀ, ਹਨਾ?
ਹਾਂਜੀ ਹਾਂਜੀ।
ਅੱਛਾ ਬਈ, ਕਦੇ ਇੱਦਾਂ ਨਹੀਂ ਖਿਆਲ ਆਇਆ ਜਿਵੇਂ ਨਹਿਰਾਂ ਦੇ ਵਿੱਚ ਹਨਾ ਕੁੱਤੇ ਮਰੇ ਪਏ ਹੁੰਦੇ ਆ, ਬੰਦੇ ਮਰੇ ਜਾਂਦੇ ਆ, ਡੰਗਰ ਪਸ਼ੂ ਹਨਾ ਮਰੇ ਆਉਂਦੇ ਆ, ਵੀ ਉਹਨਾਂ ਜਿਵੇਂ ਤੁਸੀਂ ਵਿੱਚ ਵੜਦੇ ਹੋ, ਪਾਣੀ ਤਾਂ ਅਕਸਰ ਲੰਘ ਵੀ ਜਾਂਦਾ ਹੋਊ ਅੰਦਰ ਹਨਾ, ਕੁਛ ਨਾ ਕੁਛ ਤਾਂ ਸਕਿਨ ਨਾਲ ਆਪਣੀ ਬੋਡੀ ਨਾਲ ਲੱਗਦਾ ਵੀ ਕੋਈ ਬਿਮਾਰੀ ਲੱਗ ਜੂਗੀ, ਇੱਦਾਂ ਦਾ ਡਰ ਨਹੀਂ ਆਇਆ ਕਦੇ ਮਨ 'ਚ?
ਡਰ ਤਾਂ ਜੀ ਜਦੋਂ ਅਸੀਂ ਬੋਡੀ ਕੱਢਦੇ ਹਾਂ, ਗਲਵਜ਼ ਪਾ ਲੈਂਦੇ ਹਾਂ ਨਾ।
ਹਾਂ।
ਵੈਸੇ ਜਿੱਦਾਂ ਹੁਣ ਰਾਤ ਨੂੰ ਬੋਡੀ ਕੱਢਦੇ ਹਾਂ ਜੀ, ਕਈ ਵਾਰੀ ਪਰਿਵਾਰ ਕੋਲ ਨਹੀਂ ਕੋਈ ਉੱਦਾਂ ਦਾ ਸਾਧਨ ਹੁੰਦਾ ਨਾ, ਅਤੇ ਫਿਰ ਸਾਨੂੰ ਉੱਦਾਂ ਹੀ ਕੱਢਣੀ ਪੈਂਦੀ ਆ ਜੀ।
ਹਾਂ।
ਅਤੇ ਜਿੱਦਾਂ ਹੁਣ ਜਾਨਵਰ ਤਾਂ ਜੀ ਲੋਕਾਂ ਦਾ ਹੁਣ ਵੀ ਦੱਬਦੇ ਨਹੀਂ ਗੇ ਜਾਂ ਉਹ ਸਿੱਟ ਕੇ ਨਹੀਂ ਆਉਂਦੇ ਕਿਤੇ, ਉਹ ਕੀ ਕਰਦੇ ਆ ਜੀ, ਬੋਰੀ 'ਚ ਪਾਉਂਦੇ ਆ, ਨਹਿਰ 'ਚ ਹੀ ਸੁੱਟ ਦਿੰਦੇ ਆ ਜੀ।
ਹੂੰ। ਹਾਂ। ਨਹਿਰ 'ਚ ਹੂੰ।
ਆਮ ਹੀ ਅਸੀਂ ਮਤਲਬ ਕਿਤੇ ਕਾਫੀ ਨਹਿਰਾਂ 'ਚ ਗਏ ਹਾਂ ਅਸੀਂ ਬੋਡੀਆਂ ਕੱਢਣ ਜੀ, ਸਾਨੂੰ ਕੱਟੇ ਵੱਸੇ ਤਾਂ ਆਮ ਗੱਲ ਹੀ ਆ, ਮਿਲਦੇ ਹੀ ਰਹਿੰਦੇ ਆ ਜੀ।
ਹਾਂ। ਹਾਂ।
ਇੱਕ ਨਹੀਂ ਫਿਰ ਪਤਾ ਹੀ ਨਹੀਂ ਕਿੰਨੇ ਕੁ ਨਿਕਲਦੇ ਹੀ ਜਾਂਦੇ ਆ ਜੀ ਇੱਦਾਂ।
ਹੂੰ। ਹੂੰ। ਬੰਟੀ, ਕਦੇ ਜ਼ਿੰਦਗੀ 'ਚ ਬਾਈ ਨਾਰਾਜ਼ ਨਹੀਂ ਹੋਏ ਕਦੇ, ਜੇ ਆਪਦੇ ਆਪਣਾ ਨਿਰਾਸ਼ਤਾ ਆਈ ਹੋਵੇ, ਜਿਵੇਂ ਤੁਸੀਂ ਕਹਿੰਦੇ ਨਾ ਪਹਿਲਾਂ ਵੀ ਇੱਕ ਵਾਰੀ ਮੈਂ ਵੀ ਕੋਸ਼ਿਸ਼ ਕੀਤੀ ਸੀ ਯਾਰ ਨਹਿਰ 'ਚ ਡੁੱਬਣ ਦੀ ਜਾਂ ਸੁਸਾਈਡ ਕਰਨ ਦੀ ਹਨਾ, ਉਹ ਕੀ ਗੱਲ ਸੀ ਸਾਰੀ?
ਇਹ ਜੀ ਜਿੱਦਾਂ ਹੁਣ ਪਹਿਲਾਂ ਸੇਵਾ ਨਹੀਂ ਕਰਦੇ ਸੀ ਆਪਾਂ ਨਾ, ਜਿੱਦਾਂ ਵੀ ਸੋਚਿਆ ਯਾਰ ਭੈਣ ਮਰ ਜਾਂਦੇ ਹੈ ਨਾ ਜੀ, ਬੰਦੇ ਦੀ ਜ਼ਿੰਦਗੀ 'ਚ ਦੁੱਖ ਜਿਹੀ ਆਉਂਦੀ ਆ ਤੁਹਾਨੂੰ ਪਤਾ।
ਹਾਂ। ਹਾਂ।
ਅਤੇ ਇੱਦਾਂ ਹੀ ਜਦੋਂ ਆਪਣੀ ਜ਼ਿੰਦਗੀ 'ਚ ਮੇਰੀ 'ਚ ਇਹ ਕੁਛ ਆਇਆ ਅਤੇ ਮੈਂ ਮਰਨ ਦੀ ਕੋਸ਼ਿਸ਼ ਕਰੀ, ਚਲੋ ਆਪਾਂ ਜੀ ਬਚ ਗਏ।
ਹੂੰ। ਹੂੰ।
ਇਹ ਤੋਂ ਬਾਅਦ ਤਾਂ ਜੀ ਮੈਂ ਆਪਾਂ ਬਹੁਤ ਹੁਣ ਵੀ ਸੇਵਾ ਕਰਦੇ ਹਾਂ ਜੀ ਅਤੇ ਆਪਾਂ ਸੇਵਾ ਹੀ ਕਰਦੇ ਰਵਾਂਗੇ ਜੀ।
ਹੂੰ।
ਮੈਂ ਕਹਿੰਦਾ ਜੀ ਬੰਦਾ ਇੱਦਾਂ ਹੀ ਮਰ ਖਪ ਜਾਂਦਾ, ਫਿਰ ਕੌਣ ਪੁੱਛਦਾ ਜੀ ਹੈ ਨਾ।
ਹਾਂ। ਬਿਲਕੁਲ।
ਅਤੇ ਬੰਦਾ ਜ਼ਿੰਦਗੀ ਗਵਾ ਲੈਂਦਾ ਜੀ ਆਪਦਾ ਹੀ, ਕਿਸੇ ਦਾ ਕੁਛ ਨਹੀਂ ਹੁੰਦਾ ਜੀ।
ਹੂੰ। ਫਿਰ ਸੋਚ ਲਿਆ ਵੀ ਜ਼ਿੰਦਗੀਆਂ ਬਚਾਉਣੀਆਂ ਨੇ, ਆਪਦੀ ਵੀ ਬਚਾ ਲਈ ਤੇ ਦੂਜਿਆਂ ਦੀਆਂ ਵੀ, ਹਨਾ?
ਹਾਂਜੀ ਹਾਂ, ਹੁਣ ਇਹੀ ਮੈਂ ਕਹਿੰਦਾ ਜੀ ਬਸ ਮੈਂ ਇਹੀ ਸੇਵਾ ਕਰੂੰਗਾ ਅਤੇ ਜਿੰਨਾ ਮੇਥੋਂ ਪੁੰਨ ਹੋ ਸਕਿਆ ਆਪਾਂ ਕਰਾਂਗੇ ਜੀ, ਕਿੰਨੀ ਜਿੰਨੀ ਵੀ ਕਿਸੇ ਦੀ ਹੈਲਪ ਹੋ ਸਕੀ ਕਰਾਂਗੇ।
ਹੂੰ। ਜੀ।
ਜਿੱਦਾਂ ਜੀ ਹੁਣ ਮੈਂ ਮੰਨ ਲਓ ਜੇ ਇਹ ਕੰਮ 'ਚ ਪੈਸਾ ਬਣਾਉਣਾ ਹੁੰਦਾ ਨਾ ਜੀ, ਜਿੱਦਾਂ ਹੁਣ ਮੈਂ ਦੋ ਕਮਰੇ ਪਾ ਰਿਹਾ ਵਾਂ, ਆਪਾਂ ਜੀ ਮਹਿਲ ਵੀ ਪਾ ਸਕਦੇ ਸੀ।
ਹੂੰ। ਹਾਂ। ਬਿਲਕੁਲ।
ਅੱਜ ਆਪਾਂ ਗੱਡੀਆਂ 'ਚ ਘੁੰਮਦੇ, ਇੰਨਾ ਕੁ ਪੈਸਾ ਆਪਾਂ ਕਮਾ ਸਕਦੇ ਸੀ ਇਹ ਕੰਮ 'ਚ।
ਹੂੰ।
ਜਿਹੜਾ ਜੀ ਪਰਿਵਾਰ ਕਿਸੇ ਦਾ ਵੀ ਜਦੋਂ ਜੀ ਵਿਚਾਰਾ ਦੁਖੀ ਹੁੰਦਾ, ਉਹ ਕਹਿ ਦਿੰਦੇ ਆ ਜੀ ਸਾਨੂੰ ਬਸ ਜਿੰਨੇ ਮਰਜ਼ੀ ਪੈਸੇ ਲੱਗ ਜਾਣ ਵੀ ਸਾਨੂੰ ਬੋਡੀ ਲੱਭ ਜਾਵੇ।
ਹਾਂ। ਬਿਲਕੁਲ।
ਹੁਣ ਕਈ ਪਰਿਵਾਰ ਇੱਦਾਂ ਦੇ ਆ ਜੀ ਵਿਚਾਰਿਆਂ ਦਾ ਘਰ ਹੀ ਖਤਮ ਹੋ ਜਾਂਦਾ ਅਤੇ ਜਿਨ੍ਹਾਂ ਦਾ ਕਮਾਉਣ ਵਾਲਾ ਹੀ ਚਲਿਆ ਗਿਆ, ਉਹ ਵਿਚਾਰੇ ਜੀ ਇੱਦਾਂ ਦੇ ਪਰਿਵਾਰ ਵੀ ਅੱਜ ਉਹਨਾਂ ਦਾ ਕਮਾਉਣ ਵਾਲਾ ਇਕੱਲਾ ਹੀ ਪੁੱਤ ਹੁੰਦਾ, ਉਹ ਵੀ ਤੁਰ ਜਾਂਦਾ ਜੀ।
ਹਾਂ। ਬਿਲਕੁਲ।
ਅਤੇ ਉਹਨਾਂ ਤੋਂ ਫਿਰ ਅਸੀਂ ਕੀ ਹੈ ਨਾ ਪੈਸੇ ਲੈਣੇ ਆ ਜੀ। ਅਤੇ ਕਈ ਵਾਰ ਤਾਂ ਅਸੀਂ ਪੱਲਿਓਂ ਕਿਰਾਇਆ ਲਾ ਕੇ ਵੀ ਬੈਡੀਆਂ ਜੀ ਕੱਢ ਕੇ ਦਿੱਤੀਆਂ ਪਰਿਵਾਰ ਨੂੰ।
ਹੂੰ। ਹੂੰ।
ਅਤੇ ਸਿਆਲਾਂ ਦੇ ਵਿੱਚ ਵੀ ਜਿਹੜੀਆਂ ਠੰਡਾਂ ਦੇ ਵਿੱਚ ਵੀ ਬੋਡੀਆਂ ਪਰਿਵਾਰਾਂ ਨੂੰ ਕੱਢ ਕੇ ਦਿੱਤੀਆਂ ਜੀ, ਰਾਤ ਨੂੰ ਵੀ ਅਤੇ ਦਿਨੇ ਵੀ।
ਹੂੰ। ਹਾਂ। ਹੁਣ ਫਿਰ ਇਹੀ ਸੇਵਾ ਇਦਾਂ ਹੀ ਕਰਦੇ ਰਹੋਗੇ ਜਾਂ ਕੁਝ ਹੋਰ ਸੋਚਿਆ ਜ਼ਿੰਦਗੀ ਦੇ ਵਿੱਚ ਕੁਝ ਹੋਰ ਕਰਨਾ?
ਹੁਣ ਤਾਂ ਜੀ ਔਖਾ ਹੀ ਆ, ਹੁਣ ਤਾਂ ਇਹੀ ਸੇਵਾ ਕਰਾਂਗੇ ਜੀ, ਨਾ ਹੀ ਜੀ ਹੋਰ ਕੰਮ। ਹੁਣ ਮਤਲਬ ਜਿੱਦਾਂ ਹੁਣ ਹਲਵਾਈ ਦਾ ਕੰਮ ਮੈਂ ਕਰਦਾ ਜੀ, ਉੱਧਰ ਤਾਂ ਮੈਂ ਮੰਨ ਕੇ ਚੱਲੋ ਜੀ ਕਈ ਵਾਰੀ ਇੱਦਾਂ ਹੋਇਆ ਵੀ ਮੰਨ ਕੇ ਚੱਲੋ ਵੀ ਕਿਸੇ ਨੇ ਕਹਿ ਤਾ ਵੀ ਤਿੰਨ ਤਰੀਕ ਨੂੰ ਆਪਣੇ ਕੰਮ ਆ, ਉੱਦਣ ਕਿਸੇ ਦਾ ਫੋਨ ਆ ਜਾਂਦਾ ਜੀ ਸਾਡਾ ਅੱਜ ਬੰਦਾ ਡਿੱਗ ਪਿਆ।
ਹੂੰ। ਹੂੰ। ਅੱਛਾ।
ਅਤੇ ਉਹ ਚੀਜ਼ ਨਾ ਜੀ ਫਿਰ ਜਿਹੜੇ ਆਪਣੇ ਕੰਮ ਵਾਲੇ ਉਹ ਵੀ ਬੰਦੇ ਨਾਰਾਜ਼ ਹੁੰਦੇ ਆ ਜੀ, ਕਿਉਂਕਿ ਜੀ ਮੇਰਾ ਹੁਣ ਨੰਬਰ ਦਿੱਤਾ ਹੋਇਆ ਅਤੇ ਕਾਫੀ ਜਗ੍ਹਾ 'ਤੇ ਜਾਂਦੇ ਆਉਂਦੇ ਹਾਂ ਅਤੇ ਹਰ ਕਿਸੇ ਨੂੰ ਆਸ ਆ ਜੀ ਆਪਣੇ 'ਤੇ ਵੀ।
ਹਾਂ। ਹੂੰ। ਹੂੰ।
ਉਹ ਕਈ ਪਰਿਵਾਰ ਕਹਿੰਦੇ ਵੀ ਚਲੋ ਵੀ ਉਹ ਬੰਦੇ ਨੂੰ ਫੋਨ ਲਾਉਂਦੇ ਹਾਂ, ਆਪਣੀ ਬੋਡੀ ਉਹੀ ਲੱਭ ਕੇ ਦਊਗਾ, ਅਤੇ ਆਪਾਂ ਜੀ ਪਰਿਵਾਰ ਦੀ ਹੈਲਪ ਵੀ ਦਿਲੋਂ ਕੀਤੀ ਆ ਜੀ ਅਤੇ ਹਰ ਇੱਕ ਨੂੰ ਬੋਡੀ ਵੀ ਕੱਢ ਕੇ ਦਿੱਤੀ ਆ ਜੀ।
ਹੂੰ। ਹੂੰ। ਜਦੋਂ ਤੁਹਾਡੇ ਹਸਬੈਂਡ ਨਹਿਰ ਦੇ ਵਿੱਚੋਂ ਕੋਈ ਲਾਸ਼ ਲੱਭਣ ਜਾਂਦੇ ਨੇ ਜਾਂ ਕੋਈ ਹਾਦਸਾ ਹੋ ਗਿਆ, ਕਿਸੇ ਨੂੰ ਬਚਾਉਣ ਜਾਂਦੇ ਨੇ, ਤਾਂ ਤੁਹਾਨੂੰ ਫਿਰ ਡਰ ਨਹੀਂ ਲੱਗਦਾ ਕਿ ਕਿੰਨੇ ਕਿੰਨੇ ਦਿਨ ਵਾਪਸ ਨਹੀਂ ਆਉਣਾ, ਛੋਟੇ ਛੋਟੇ ਬੱਚੇ ਆ ਤੁਹਾਡੇ?
ਵੀਰੇ ਡਰ ਤਾਂ ਲੱਗਦਾ ਵਾ ਵੀਰੇ, ਮੈਨੂੰ ਬਹੁਤ ਟੈਨਸ਼ਨ ਹੁੰਦੀ ਆ ਕਿ ਇੰਨਾ ਪਾਣੀ ਹੁੰਦਾ ਗਾ ਹੈ ਨਾ, ਵੀ ਕੀ ਬਣੂਗਾ।
ਹੂੰ।
ਵੀਰੇ ਮੇਰਾ ਨਾ ਪਿੱਛੇ ਮਾਂ ਪਿਓ ਵੀ ਹੈ ਨਹੀਂ ਗਾ, ਕਿ ਮੇਰਾ ਇਹੀ ਸਹਾਰਾ ਵਾ ਇੱਕ ਵੀ।
ਹੂੰ।
ਮੈਨੂੰ ਡਰ ਲੱਗਦਾ ਵਾ ਕਿ ਕੀ ਗੱਲਬਾਤ ਹੋ ਗਈ ਤਾਂ ਮੇਰਾ ਕੌਣ ਸਹਾਰਾ ਹੋਊਗਾ।
ਹੂੰ।
ਇੱਕ ਵੀਰੇ ਇਹ ਗੱਲ ਮੰਨ ਵੀ ਲੈਂਦਾ ਵਾ ਕਿ ਨਾ ਜਾਊਗਾ, ਪਰਿਵਾਰ ਵਾਲੇ ਘਰੋਂ ਆ ਕੇ ਲੈ ਜਾਂਦੇ ਵੀਰੇ ਇਹਨੂੰ।
ਅੱਛਾ, ਫਿਰ ਤੁਹਾਡੇ ਤੋਂ ਰੋਕ ਨਹੀਂ ਹੁੰਦੇ ਹੈ, ਉਹਨਾਂ ਨੂੰ ਕਹਿੰਦੇ ਨਹੀਂ ਵੀ ਨਹੀਂ ਜਾਣਾ?
ਨਹੀਂ ਵੀਰੇ, ਮੇਰੇ ਤੋਂ ਕਿਹਾ ਨਹੀਂ ਜਾਂਦਾ ਉਹਨਾਂ ਨੂੰ, ਉਹ ਦੁਖੀ ਬਾਹਲੇ ਹੁੰਦੇ ਫਿਰ ਵੀਰੇ, ਕਿਹਾ ਹੀ ਨਹੀਂ ਜਾਂਦਾ ਗਾ।
ਹੂੰ। ਅੱਛਾ, ਕਦੇ ਐਂ ਹੋਇਆ ਵੀ ਛੱਡਿਆ ਕੰਮ ਵੀ ਨਹੀਂ ਗਏ, ਹੁਣ ਨਹੀਂ ਜਾਣਾ, ਬਸ ਛੱਡਤਾ ਆਪਦੇ ਕੰਮ?
ਨਹੀਂ ਨਹੀਂ ਵੀਰੇ, ਕਦੇ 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 ਤਾਂ ਦੱਸ ਕੇ ਵੀ ਨਹੀਂ ਜਾਂਦੇ ਵੀ ਅਸੀਂ ਕਿੱਥੇ ਚੱਲੇ, ਉਦੋਂ ਹੀ ਪਤਾ ਲੱਗਦਾ ਕਿ ਜਦੋਂ ਵੀਡੀਓ ਪਾ ਦਿੰਦੇ ਆ ਵੀ ਉੱਥੇ ਆਏ।
ਅੱਛਾ, ਫਿਰ ਕਿੰਨੇ ਕੁ ਦਿਨ ਲੱਗ ਜਾਂਦੇ ਆ ਬਾਹਰ ਕਈ ਵਾਰੀ ਵੀ, ਮ- ਮਤਲਬ ਦੋ ਦਿਨ, ਤਿੰਨ ਦਿਨ, ਵੱਧ ਤੋਂ ਵੱਧ ਕਿੰਨੇ?
ਨਹੀਂ ਵੀਰੇ, ਪੰਜ ਸੱਤ ਦਿਨ ਤਾਂ ਲੱਗ ਹੀ ਜਾਂਦੇ ਆ ਲਾਸ਼ ਲੱਭਣ ਨੂੰ, ਤਾਂ ਫਿਰ ਘਰੇ ਹੀ ਨਹੀਂ ਆਉਂਦੇ ਇਹੀ ਉਨੇ ਦਿਨ।
ਅੱਛਾ। ਹੂੰ। ਫਿਰ ਛੋਟੇ ਛੋਟੇ ਬੱਚੇ ਆ, ਫਿਰ ਇਹਨਾਂ ਨੂੰ ਕਿਵੇਂ ਪਾਲਦੇ ਹੋ ਤੁਸੀਂ?
ਬਸ ਵੀਰੇ ਇਹ ਤਾਂ ਸਾਡੇ ਤਾਂ ਮੁੱਲ ਦਾ ਆਟਾ ਵਾ ਵੀਰੇ, ਮਸਾਂ ਹੀ ਗੁਜ਼ਾਰਾ ਕਰਦੇ ਆ ਵੀਰੇ।
ਹੂੰ।
ਇਹ ਤਾਂ ਇੱਕ ਪੈਸੇ ਵੀ ਨਹੀਂ ਲੈਂਦੇ ਕਿਸੇ ਕੋਲੋਂ।
ਅੱਛਾ।
ਇਹ ਹਲਵਾਈ ਦਾ ਕੰਮ ਕਰਦੇ ਆ, ਉਹ ਹਲਵਾਈ ਦਾ ਕੰਮ ਵੀ ਕਦੇ ਕਦੇ ਰਹਿ ਜਾਂਦਾ ਜਦੋਂ ਇਹ ਨਹਿਰਾਂ 'ਤੇ ਚਲੇ ਜਾਂਦੇ ਆ।
ਤੇ ਉੱਥੋਂ ਕਿੰਨੇ ਕੁ ਫਿਰ ਲੋਕ ਪੈਸੇ ਦੇ ਦਿੰਦੇ ਇਹਨਾਂ ਨੂੰ?
ਨਹੀਂ ਨਹੀਂ ਵੀਰੇ, ਪੈਸੇ ਨਹੀਂ, ਕੋਈ ਵੀ ਨਹੀਂ, ਫ੍ਰੀ ਸੇਵਾ ਕਰਦੇ ਆ ਜੀ।
ਅੱਛਾ, ਤਾਂ ਇਹ ਇੱਕ ਮਜ਼ਦੂਰ ਪਰਿਵਾਰ ਆ, ਤੁਸੀਂ ਇਹਨਾਂ ਦੇ ਘਰ ਦੇ ਹਾਲਾਤ ਵੀ ਦੇਖ ਲਏ ਆ। ਇੱਕ ਮਜ਼ਦੂਰ ਪਰਿਵਾਰ ਦੇ ਵਿੱਚੋਂ ਹੋ ਕੇ ਐਡੀ ਵੱਡੀ ਭਾਵਨਾ ਰੱਖਣੀ ਕਿ ਕੁਝ ਲੋਕਾਂ ਲਈ ਕਰਨਾ ਬਹੁਤ ਵੱਡੀ ਗੱਲ ਆ। ਅਕਸਰ ਆਪਾਂ ਦੇਖਦੇ ਆ ਜਿਨ੍ਹਾਂ ਕੋਲੇ ਬਹੁਤ ਸਾਰਾ ਪੈਸਾ, ਪਰ ਉਹਨਾਂ ਕੋਲੇ ਦਿਲ ਹੈ ਨਹੀਂਗਾ। ਇਸ ਪਰਿਵਾਰ ਦੀ ਕਹਾਣੀ ਤੁਹਾਡੇ ਅੱਗੇ ਤਾਂ ਲੈ ਕੇ ਆਏ ਆ ਕਿ ਇਸ ਪਰਿਵਾਰ ਕੋਲੇ ਪੈਸਾ ਵੀ ਹੈ ਨਹੀਂ, ਕਮਾਉਣ ਨੂੰ ਕਮਾ ਵੀ ਸਕਦੇ ਆ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜੀ ਇਨਸਾਨੀਅਤ ਆ ਉਹ ਇੱਥੇ ਹੈਗੀ ਆ ਕਿ ਅਸੀਂ ਲੋਕਾਂ ਦੀ ਸੇਵਾ ਕਰਨੀ ਆ, ਜਿਨ੍ਹਾਂ ਦੇ ਚਲੇ ਗਏ ਉਹਨਾਂ ਨੂੰ ਲੱਭਣਾ ਜਾਂ ਜਿਹੜੇ ਜਾਣਾ ਚਾਹੁੰਦੇ ਨੇ ਇਸ ਦੁਨੀਆ 'ਚੋਂ, ਕਈ ਵਾਰੀ ਉਹਨਾਂ ਦੀ ਜ਼ਿੰਦਗੀ ਬਚਾਉਂਦੇ ਨੇ। ਇਹ ਕਹਾਣੀ ਆ ਅ, ਬੰਟੀ ਦੀ।